ये बात, ये बात, ओ अरे सिरजा, वाह भाई वाह, आओ ये बात, ये रही जी, ये रही। तालियां लगाओ, तालियां लगाओ और रोला पाओ, रोला पाओ, रोला पाओ। ओ अरे सिरजा, वाह भाई वाह, ये पंजाबी चिड़िया है, अमृतसर से आ रही मत्था टेक के। वाह भाई वाह, वाह, और ये बात, वारी चिड़िया, आहा आहा आहा, और तालियां बजाओ, रोला पाओ, और उड़ गई, उड़ गई, उड़ गई। ओ अरे चिड़िया, वाह भाई वाह, वाह भाई वाह, वाह, ये बात। वो वाला देखने चाहिए तो पुराने तो ये अब खराब नीचे बनवाना पड़ेगा सीधा थोड़ा, तब सही आमन लगी।
ਭਾਈ ਉੱਚੀ ਤਾਂ ਵੱਜ ਉਹ ਆ ਦੇਖੀ ਤੂੰ ਕੰਨੀ ਉੱਪਰ ਜਾ।
भाई नरेश को डोरुआ रहा है, वो हमारे हाथे लगे रहा है, हम का बहुत ऊपर फेंक देते और वही डोरुआ बनो रहा है खराब के, बहुत मस्त नचत रहा है।
ਉੱਚੀ ਮਾਰ ਬਾਈ ਬਹੁਤ।
मारे घटो पहले वो साला टूट गया।
ਉਹ ਮਾਰੀ ਦੀ ਦਰਖਤ ਪਾਰ।
आ, लंबो लंबो है
ਭਾਈ ਮੜੀ ਜਾਨ ਲਾ ਕੇ ਮਾਰੀ ਯਾਰ।
ये तो दोनों नाम।
ਔਰ ਰਵੀ ਆ ਗਿਆ।
और ये बात,
ਭਾਈ
आहा आहा,
ਭਾਈ ਦੱਬ ਕੇ ਮਾਰੀ ਯਾਰ। ਉਹ ਕਰ ਜਾ।
वाह, ये बात, ये बात। यो ना ये आई आई
ਤੇਰੀ ਗਲੀ ਨਿਕਲ ਜੂ।
नहीं नहीं, यो थोड़ो
ਸਤਿ
यो है यो।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਬੈਠੇ
ਲੋ ਬਾਈ, ਮੀਂਹ ਵਾਲਾ ਕੰਮ ਤਾਂ ਅਸੀਂ ਕਰਿਆ ਜਾਂਦਾ।
ਆਪਣੇ ਕਿਨੀ ਤੇ ਪੂਰਾ ਜ਼ੋਰ ਲਾਇਆ ਏ ਜੀ,
ਮੀਂਹ
ਹੂੰ
ਐ ਵਧੀਆ ਚੌਲ ਬਣਾ ਕੇ।
ਮੀਂਹ ਪੈ ਵੀ ਸਕਦਾ ਬਾਈ ਹੁਣ।
ਚੱਲੀਆਂ ਵਾਲਾ ਦਾ ਫੋਨ ਆਇਆ ਮੈਨੂੰ, ਕਹਿੰਦਾ ਅਸੀਂ ਵੀ ਲੰਗਰ ਲਾਇਆ ਪਤਾ।
ਹਾਂ
ਮੈਂ ਤੁਹਾਡੇ ਲੰਗਰ ਤਾਂ ਮੀਂਹ ਰੋਕਿਆ ਪਿਆ। ਮੈਂ ਤੁਸੀਂ ਨਾ ਸਾਡੇ ਨਾਲ ਉਹ ਮਾਰਤਾ, ਕਲੈਸ਼ ਮਾਰਤਾ।
ਵਾਹ, ਤੁਸੀਂ ਕੱਲ ਨੂੰ ਲਾ ਲੈਂਦੇ ਜੇ ਸਾਨੂੰ ਇਹ ਦੱਸ ਦਿੰਦੇ ਕੱਲ ਭਾਈ, ਅਸੀਂ ਕੱਲ ਨੂੰ ਲਾਉਣਾ ਸੀ, ਕੱਲ ਨੂੰ ਲਾ ਲੈਂਦੇ।
ਮੈਂ ਅਸੀਂ ਮੀਂਹ ਪਵਾਉਣਾ, ਤੁਸੀਂ ਰੋਕਤਾ, ਬਰਾਬਰ ਕੰਮ ਹੋ ਗਿਆ। ਆ ਹਾਂ ਨਾ ਇਕੱਠੇ ਕਰ ਲੈਂਦੇ ਚਾਹੇ।
ਪਰ ਬਾਈ ਆਪਣਾ ਚੱਕਰ ਦੱਸਾਂ, ਆਪਣੇ ਤਾਂ ਆਪਣੇ ਤਾਂ ਮੈਂ ਕਹਿੰਦਾ ਡੇਢ ਕੁ ਘੰਟਾ ਮਸਾਂ ਲੱਗਿਆ, ਦੋ ਘੰਟੇ।
ਨਹੀਂ ਲੱਗਦਾ ਦੋ ਢਾਈ ਤਿੰਨ ਢਾਈ ਢਾਈ ਘੰਟੇ
ਚੌਲਾਂ ਦੀ ਖਪਤ ਬਹੁਤ ਹੋਈ ਆ।
ਖਾਵਤ ਬਾਈ ਚੀਜ਼ ਵੀ ਬਹੁਤ ਸਵਾਦ ਬਣਾਈ, ਫਰਕ ਤਾਂ ਚੀਜ਼ ਦਾ ਹੈਗਾ ਹੈ ਕਿ ਨਹੀਂ?
ਬਹੁਤ ਸਵਾਦ ਬਣੇ ਵੇ ਚੌਲ ਯਾਰ, ਬਹੁਤ ਸਵਾਦ ਤੇ ਮੈਂ ਮੰਨਣਾ ਮੰਨ
ਬਾਈ, ਫਰਕ ਤਾਂ ਹੈਗਾ ਤਾਂ ਬਾਈ, ਸਮਾਨ ਵੀ ਪਾਇਆ ਤੇ ਖਰਚਾ ਵੀ ਕਰਿਆ ਵਾ।
ਸਮਾਨ ਵੀ ਬਹੁਤ ਆ।
ਹੁਣ ਦੇਸੀ ਘੀ ਊਂ ਥੋੜੋ ਹੁੰਦਾ,
ਵੀਹ ਹਜ਼ਾਰ ਰੁਪਏ ਦੇ ਕਰੀਬ ਲੱਗ ਗਿਆ ਹੋਣਾ ਖਰਚਾ।
ਯਾਰ। ਖੋਆ ਤੂੰ ਖੋ ਖੋਆ ਦੇਸੀ ਨੇ ਸਵਾਦ ਤਾਂ ਵਿੱਚ ਯਾਰ, ਫਲੇਵਰ ਆਉਂਦਾ ਪੂਰਾ।
ਖੋਆ ਵੀ ਦੇਸੀ ਘੀ ਖੋਆ ਹਜੇ ਉਹਨਾਂ ਨੇ ਗਲਤ ਕਰਤਾ ਇੱਕ ਗੱਲ ਸੁਣ ਤਾਂ ਲੈ, ਫਲੇਵਰ ਤਾਂ ਆਉਂਦਾ ਤਾਂ ਉਹਨਾਂ ਨੇ ਬਰੀਕ ਕਰਕੇ ਨਹੀਂ ਸਿੱਟਿਆ,
ਹਾਂ ਮੋਟਾ
ਹਾਂ, ਉਹਨੇ ਆਇਓ ਸੁੱਟਤਾ।
ਉੱਪਰ ਐਡੀ ਐਡੀ ਮੋਟੀਆਂ ਡਲੀਆਂ ਆਇਓ ਸੜਤੀਆਂ।
ਹਾਂ, ਉਹ ਆਇਓ ਪਿਆ ਦਾ ਖੋਆ।
ਮੈਨੂੰ ਆ ਖਾਸੀਆਂ ਫਿਰ, ਮੈਨੂੰ ਫਿਰ ਖਾਸੀਆਂ ਆ ਗਈਆਂ ਫਿਰ ਮੈਨੂੰ ਲੱਗਦਾ।
ਹਾਂ ਆਇਓ ਪਿਆ ਤਾਂ ਕਈ ਜਗ੍ਹਾ ਬਾਬਾ, ਤਾਂ ਹੀ ਤੂੰ ਖੁਸ਼ ਆ। ਉਹਨਾਂ ਨੇ ਨਾ ਅਸਲ 'ਚ ਗਰਮ ਕਰਕੇ ਖੋਆ ਗੇਰ ਹੁੰਦਾ,
ਨਹੀਂ ਬਾਈ, ਉਹਦਾ ਫਰਕ ਵੀ ਤਾਂ ਜਿਹੜਾ ਬੰਦਾ ਪਹਿਲਾਂ ਕਹਿੰਦਾ ਬਾਈ ਨਹੀਂ ਨਹੀਂ ਛਕਣਾ ਨਹੀਂ ਹੈਗਾ,
ਹੂੰ
ਉਹ ਬਾਅਦ ਚ ਵੀ ਲੈਂਦਾ ਤਾਂ
ਉਹਨੇ ਬਾਅਦ ਵਿੱਚ ਫਿਰ ਇੱਕ ਕੌਲੀ ਖਾ ਕੇ ਦੁਬਾਰੇ ਬਾਈ ਲੈ ਇੱਕ ਹੋਰ ਦੇ ਦੇ
ਹੂੰ
ਕਈ ਸਕੂਟਰ ਤੇ ਉਤਰ ਕੇ ਬਾਈ ਦੀ ਘਰ ਨੂੰ ਲੈ ਕੇ ਜਾਣਾ, ਇੰਨਾ ਸਵਾਦ ਆ।
ਯਾਰ, ਸਵਾਦੇ ਬਹੁਤ ਬਣੇ ਤੇ ਕਹਿੰਦਾ।
ਉਹ ਇੱਕ ਬਾਈ ਪਹਿਲਾਂ ਕਹਿੰਦਾ ਨਹੀਂ ਮੈਂ ਰੱਜਿਆ, ਮੈਂ ਇੱਕ ਕੌਲੀ ਖਾ ਲਾ ਬਾਈ ਤੂੰ।
ਤੂੰ ਦੁਬਾਰਾ ਮੰਗੂ
ਬਾਊ ਨਾ ਕਹਿੰਦਾ ਪੈਕ ਕਰ ਦੇ ਯਾਰ।
ਹੋਇਆ। ਮੈਂ ਤੈਨੂੰ ਦੱਸਦਾ, ਕਈਆਂ ਨੇ ਕਿਹਾ ਬਾਈ ਉਤਰ ਕੇ ਆਏ ਸਪੈਸ਼ਲ ਬਾਈ ਬਹੁਤ ਸਵਾਦ ਆ, ਘਰ ਨੂੰ ਲੈ ਕੇ ਜਾਣਾ।
ਨਹੀਂ ਕਈ ਵਾਰ ਆਪਾਂ ਮੈਂ ਗੱਲ ਕਰਦਾ ਹੁਣ ਜਿਵੇਂ ਚੱਲ ਆ ਤਾਂ ਆਪਾਂ ਨੇ ਐਤਕੀ ਪਹਿਲੀ ਵਾਰ ਕਰਿਆ ਕੰਮ ਆਹ ਚੌਲਾਂ ਦਾ, ਇੰਨਾ ਪਹਿਲਾਂ ਅੱਗੇ ਲਾਉਂਦੇ ਆ।
ਉਹ ਅੱਗੇ ਹੜ ਤਾਂ ਆਏ ਰਹਿੰਦੇ ਆ, ਚੌਲੋਂ ਦਾ ਪਹਿਲੀ ਵਾਰੀ ਉਹ ਕਰਨਾ
ਨਹੀਂ ਨਹੀਂ ਉਹ
ਕਾਲ ਪਿਆ ਤਾਂ ਹੀ ਆਇਆ
ਕਾਲ ਪਿਆ ਤਾਂ ਹੀ ਆਪ ਯਾਦ ਆਇਆ।
ਉਹ ਨਹੀਂ ਕਹਿੰਦਾ ਮੈਂ ਤੈਨੂੰ, ਲਾਉਂਦੇ ਹੀ ਆ ਸਾਰੇ ਲਾਉਂਦੇ,
ਆਹ ਟਾਈਮ ਤਾਂ ਅੰਡੇ ਡੁੱਬੇ ਹੁੰਦੇ ਸਾਡੇ ਕੇ।
ਪਿਛਲੀ ਵਾਰੀ ਤੂੰ ਦੁਬਾਰਾ ਲਾਉਂਦਾ ਅੱਜ ਦੇ ਦਿਨ ਸਮਝ ਲੈ।
ਅੱਗੇ ਵੀ ਲਾਉਂਦੇ ਹੀ ਤੇ ਸਾਰੇ।
ਹਾਂ
ਮੈਂ ਉਹ ਕਹਿੰਦਾ ਵੀ ਚੀਜ਼ ਆਹ ਪਹਿਲੀ ਵਾਰ ਬਣਾਈ ਹੈ।
ਉਹ ਫਿਰ ਇਹ ਤੈਨੂੰ ਦੱਸਤਾ ਰਿਹਾ ਵੀ ਹੁਣ ਖਰਚੇ ਪਰ ਆ, ਹੁਣ ਤੂੰ ਦੇਸੀ ਘੀ ਪਾਉਂਗਾ ਚੀਜ਼ ਦਾ ਫਰਕ ਤਾਂ ਹੋਣਾ ਹੀ ਆ।
ਹਾਂ,
ਕੱਲੀ ਬੋਲਦੇ ਹੀ ਨਹੀਂ ਯਾਰ, ਗਾਹਾਂ ਨੂੰ ਹੋ ਜਾ ਤਾਂ ਕਿਹਾ ਗੁੱਸੇ ਆ।
ਹੁਣ ਤਾਂ ਹੈਗਾ ਮੈਂ ਤਾਂ ਗੱਲ ਕਰਦਾ ਤਾਂ ਹੀ ਬੋਲਿਆ।
ਫਰਕ ਤਾਂ ਹੈਗਾ ਚੀਜ਼ ਦਾ ਬਾਈ, ਜੇ ਖਰਚਾ ਕਰਦੇ ਆ ਤਾਂ ਫਰਕ ਤੇ ਹੈਗਾ।
ਕੁਆਲਿਟੀ ਤਾਂ ਹੁੰਦੀ ਉਹ ਆ,
ਬਾਕੀ ਬਣਾਉਣ ਵਾਲੇ ਦਾ ਵੀ ਫਰਕ ਹੈ।
ਬਣਾਉਣੇ ਵਾਲੇ ਦਾ ਤਾਂ ਫਰਕ ਰਹੂਗਾ। ਹੁਣ ਜੇ ਤੂੰ ਚੀਜ਼ ਵਧੀਆ ਦਊਂਗਾ ਬਣੂਗੀ ਤਾਂ ਆਪੇ ਚੀਜ਼ ਉਹ ਦੇਸੀ ਘੀ ਦਾ ਸਮਾਨੇ। ਜੇ ਤੂੰ ਬਦਾਮ ਕਾਜੂ ਖੋਆ ਪਾਉਣਾ ਹੈ, ਕਸਰ ਤਾਂ ਕੋਈ ਵੀ ਨਹੀਂ ਸੀ।
ਕਸਰ ਕੋਈ ਨਹੀਂ ਤੀ, ਸਾਰਾ ਕੁਝ ਪਾਇਆ, ਸਾਰਾ ਕੁਝ।
ਚੈਰੀ ਸੌ ਚੀਜ਼ ਪਾਈ ਵੀ ਸੀ ਤੇ ਉੱਪਰ ਤੇ ਠੰਡੇ ਦੀਆਂ ਬੋਤਲਾਂ ਵੀ ਦੀਆਂ ਵਿੱਚ, ਮੈਂ ਆਹ ਦੋਲੇ ਦੇਖਾਂ ਵੀ ਦੱਸ।
ਹੂੰ ਹਾਂ,
ਉਹ ਤਾਂ ਪਾਈਨਐਪਲ ਦਾ ਜੂਸ ਤਾਂ, ਪਾਈਨਐਪਲ
ਹਾਂ ਪਾਈਨਐਪਲ ਜੂਸ ਦੂਆ ਵੀ ਤਾਂ
ਪਾਈਨਐਪਲ ਤਾਂ ਸਲਾਈਸ ਦੀਆਂ ਬੋਤਲਾਂ,
ਇੱਕ ਮੈਂਗੋ
ਸਲਾਈਸ ਦੀਆਂ।
ਦੋ ਸਲਾਈਸ ਦੀਆਂ ਪਾਈਆਂ।
ਸਲਾਈਸ ਵਾਲਾ।
ਮੈਂ ਤਾਂ ਆਪ ਦੇ ਇੱਦਾਂ ਦਾ ਵੀ ਕਿਹਾ ਕਿ ਕੁਛ ਇਹ ਮੈਂ ਕਿਤੇ ਗੱਗੀਆਂ ਹੀ ਪੀਣ ਨੂੰ ਲਿਆਈ ਆ ਵੀ ਸੇਵਾਦਾਰਾਂ ਨੂੰ।
ਆਏ ਆ ਲੈ ਲੈ ਲਾਉਂਦੇ ਵਿੱਚ ਪਾਇਆ ਸਾਰਾ ਕੁਝ ਅਸੀਂ ਉਹ।
ਨਾ ਨਾ
ਮੈਂ ਦੇਖ ਲਿਆ ਉਹ ਵਿੱਚ ਪਾਉਂਦਾ ਤਾਂ।
ਹੂੰ
ਕੱਲੇ ਚੌਲ ਥੋੜੀ ਤੇ ਜਾਂ ਖਾਂਦੇ ਤਾਂ ਭਲਾ ਵਿੱਚ ਕਦੇ ਚੌਲ ਨਹੀਂ ਹੈਗੇ।
ਹੂੰ
ਬਈ ਰੱਬਾ ਹੁਣ ਮਾਰ ਦੇ ਕੇ ਕਿਰਪਾ ਮਾਰ ਕਾ ਕਰ ਕਿਰਪਾ ਮੜ ਜੀ ਹੁਣ
ਮੀਂਹ ਪੂਰਾ ਪਊਗਾ ਇਹਨ ਕੱਢ ਕੇ ਹੁਣ ਦੇਖੀ ਤੂੰ, ਸਵੇਰ ਰਾਤ ਰਾਤ ਪੈ ਲੈਣਾ ਇਹਨੇ।
ਸੱਚੀ
ਹਾਂ ਤੈਨੂੰ ਦੱਸਤਾ ਮੈਂ।
ਜਿੱਥੇ ਹੁਣ ਲੰਗਰ ਲੈ ਜਾਣਾ ਉੱਥੇ ਤਾਂ ਪਾ ਦੇ ਯਾਰ।
ਹਾਂ
ਜੇ ਜਾਂ ਉਦਣ ਮੀਂਹ ਪਿਆ ਤਾਂ,
ਕਿਤੇ ਟਾਲੀ ਕੋਲ, ਕਿਤੇ ਗੱਲਾਂ ਟਾਲੀ ਕੋਲੇ ਨਾ ਪਾ ਕੇ ਲੰਘ ਜਵੇ ਜਿੱਥੇ ਲੰਗਰ ਲਾਇਆ।
ਜਿੱਦਣ ਜੇ ਉਦਣ ਮੀਂਹ ਪਿਆ ਤਾਂ ਨਾ, ਪਿਆ ਤਾਂ ਚੱਲ ਥੋੜੀ ਦਾ ਅੱਧਾ ਘੰਟਾ ਪਿਆ ਹੋਣਾ ਬਾ, ਉਹਨਾਂ ਕੇ ਪੈ ਜਾਏ ਬਹੁਤ ਹੈ।
ਬਾਈ ਇੰਨਾ ਕੁ ਪੈ ਜਾਵੇ ਬਹੁਤ ਬਹੁਤ ਆ
ਹਾਂ, ਉਹਨੇ ਜਦੋਂ ਪਾਣੀ ਆ ਗਿਆ ਤਾਂ ਐਨ ਦੇਖ ਲੈ, ਚੂਹੀ ਚੱਲ ਪਈ ਤੀ ਐਨ।
ਵਧੀਆ ਵਧੀਆ ਦਾ ਮੀਂਹ ਉਹ। ਹਾਂ, ਚੋਈ ਚੱਲ ਪਈ ਤੀ, ਪਿਆ ਵੀ ਬਹੁਤ ਤੇਜ਼ ਤਾ ਨਾਲ ਮਾੜੀ ਹਵਾ ਵੀ ਚੱਲਦੀ ਸੋਹਣੀ ਸਾਡੀ ਐ ਧੜਕ ਖੇਡੀ ਉਹਨੇ।
ਨਹੀਂ ਪਿਆ ਸੁੰਡੀ ਸਾਂਡੀ ਸਭ ਚੱਕਤੀ ਉਹਨੇ
ਪਿਆ ਬਹੁਤ ਸੋਹਣਾ।
ਹੂੰ
ਦੇਖ ਤਾਂ ਜੀਰੀ ਆਪਣੀ ਕਾਇਮ ਐ ਪੂਰੀ ਹੁਣ।
ਪੂਰੀ ਜੀ ਪੂਰੀ। ਤੇਰੀ ਵੀ
ਜੀ ਤਾਂ ਕਿਹਾ ਮੈਂ ਇਹਨੇ ਆਪਾਂ ਗੰਨਾ ਦਿਖਾਤਾ ਉਧਰ ਆਪਣਾ ਵੀਡੀਓ ਚ।
ਹੈ
ਕਿਹੜਾ ਨਾ ਮੈਂ ਬਣਾਈ ਵੀ ਨਹੀਂ ਦਿਖਾਈ ਹੈਗੀ,
ਹੁਣ ਮੈਂ ਹੁਣ ਗੰਨਾ ਮੈਂ ਖਾ ਕੇ ਲਾਉਣਾ ਆਪਣਾ, ਉਧਰ ਆਪਾਂ ਗਏ ਨਹੀਂ ਦਿਖਾਉਣਾ, ਉਹ ਕਾਹਤੇ ਨਹੀਂ ਦਿਖਾਇਆ ਉਧਰ?
ਬੰਨਿਆ ਵਾ ਥੋੜਾ ਦਿਖਾਇਆ। ਹਾਂ, ਉਰਲੀ ਸਾਈਡ ਤੇ ਦਿਖਾ ਦਿੱਤਾ, ਠੀਕ ਆ।
ਹਾਂ, ਅੱਜ ਮੇਰੀ ਵਾਰੀ ਮੈਂ ਦੇਖ ਕੇ ਆਉਂਦੇ ਹੁਣ ਐ ਗੱਲ ਕਿਆ ਕਰਨ ਲੋਕਾਂ ਫਰੋਟੀਆਂ ਮਾਰਦਾ ਭਾਈ ਵੀਡੀਓ ਚ, ਆਪਾਂ ਦਿਖਾ ਗੱਲ ਕਰਨੀ।
ਗੰਨਾ ਤੇਰੇ ਨਾਲ ਵਧੀਆ, ਮੈਂ ਤਾਂ ਦੇਖਿਆ ਨਹੀਂ ਹੈਗਾ।
ਹਾਂ
ਨਹੀਂ ਦੇਖੋ, ਇੱਕ ਚੀਜ਼ ਦਾ ਤਾਂ ਫਰਕ ਰਹਿਣਾ ਹੀ ਰਹਿਣਾ ਯਾਰ, ਫਰੋਟੀਆਂ ਦਾ ਵੀ ਚੱਕਰ ਨਹੀਂ।
ਹੂੰ
ਤੇਰੇ ਪਪੂਲਰਾਂ ਚ ਬਾਈ, ਇਹਦਾ ਬਿਨਾਂ ਪਪੂਲਰਾਂ ਤੇ ਆ।
ਹੂੰ ਚੱਲ ਦੇਖ ਕੇ ਤਾਂ।
ਰੜੇ ਦਿਖਾ।
ਠੀਕ, ਉਹ ਤਾਂ ਦੇਖਾਂਗੇ। ਨੰਬਰ ਦੋ, ਤੇਰੇ ਚ ਕਣਕ ਤੀ,
ਹੂੰ
ਹਾਂ,
ਇਹਦੇ ਨਾਲ ਫੱਗਣ ਵਾਲਾ ਏ, ਇਹ ਚੀਜ਼ ਦਾ ਬਹੁਤ ਫਰਕ ਆ।
ਮੇਰੇ ਵਿੱਚ ਜੋ ਆਲੂ ਵੀ ਤੇ
ਆਲੂ ਵਾਲਾ ਰੰਗ ਆ ਤੇਰਾ ਦੂਆ ਜਿਹੜਾ ਪਰਲਾ ਤਾ,
ਦੂਆ ਤਾਂ ਦੂਏ ਤੇ ਗੱਲ ਨਹੀਂ ਕਰਦਾ ਮੈਂ ਕਣਕ ਵਾਲੀ ਦੇ ਤਾਂ, ਉਹ ਤਾਂ ਮੈਂ ਹੀ ਮਾਰਦਾ ਵੀ ਮਾੜਾ ਗੰਨਾ ਉਹ ਉਹ ਤਾਂ ਮੈਂ ਹੀ ਮੰਨਦਾ ਮਾੜਾ ਭਾਈ।
ਉਰਲੀ ਦੀ ਗੱਲ ਕਰਦਾ। ਅੱਛਾ, ਮੈਂ ਤਾਂ ਦੇਖਿਆ ਨਹੀਂ।
ਇੱਧਰ ਫੂਲ ਨਾਲ ਹੈ ਜੀ ਆਲੂ ਬੀਜੇ ਹੋਏ ਤੇ।
ਉਹ ਤਾਂ ਫਿਰ ਤੇਰਾ ਫੱਗਣ ਵਾਲਾ ਤਾ, ਉਹ ਤਾਂ ਤਕੜਾ ਚਾਹੀਦਾ ਤੇਰਾ ਯਾਰ।
ਹਾਂ, ਉਹ ਆਲੂ ਵਾਲਾ ਦੇਖ ਕੇ ਆਉਂਦਾ ਜਾ ਕੇ। ਦੋ ਦਾ ਵਿਚਾਰਾ ਕਣਕ ਵਾਲਾ ਤਾਂ ਉਹਦਾ ਗੰਨਾ ਹੋਏ ਨਹੀਂ ਉਸ ਗੰਨੇ ਦੀ, ਉਹ ਸ਼ਾਇਦ ਦੂਏ ਸਾਲ ਫੁੱਟੂਗਾ ਮੈਨੂੰ ਲੱਗਦਾ ਉਹ
ਤੇਰੇ ਬਾਪੂ ਨੇ ਗੌਰ ਤਾਂ ਬਹੁਤ ਕਰੀ ਉਹਦੀ।
ਕਣਕ ਘਟਾ ਲੈਂਦੀ ਹੈ ਯਾਰ, ਜੋ ਕੋ ਮਰਜ਼ੀ ਕਹੀ ਜਾ।
ਨਹੀਂ, ਹੁਣ ਨਹੀਂ ਫੁੱਟਣਾ ਉਹਨੇ, ਨਹੀਂ ਫੁੱਟਦਾ ਦੂਏ ਸਾਲ ਕਾਹਦੇ ਇੰਨੇ ਨੂੰ ਬੂਟੇ ਬੜੇ ਹੋ ਜਾਣੇ।
ਦੂਏ ਸਾਲ ਫੁੱਟੂ ਦੇਖ
ਹਾਂ, ਕਣਕ ਘਟਾ ਲੈਂਦੀ ਉਹਨੇ।
ਆਹ ਪੰਗਾ ਪੈ
ਬਾਅਦ ਦੂੰਗੇ ਬਾਅਦ ਕੇ ਫਾਇਦਾ ਨਹੀਂ, ਬੂਟੇ ਖਰਾਬ ਹੁੰਦੇ ਫਿਰ।
ਕੋਈ ਨਹੀਂ, ਵਾਹ ਹੋ ਗਿਆ।
ਜਿਹੜਾ ਹੋਇਆ ਤਾਲ ਪਰ ਮਾਰਿਓ।
ਲੈ ਉਹਨੇ ਦੁਬਾਰਾ ਪੱਛੀਆਂ ਲਾ ਦੇਣੀਆਂ ਪਰਲੇ ਮੰਗੂ ਬਾਬਾ ਆਹੋ।
ਬੂਟਿਆਂ ਵਾਲੇ ਨੂੰ ਤਾਂ ਬਿਮਾਰੀ ਪੈ ਲਈ ਨਾ ਦੇਣਾ, ਉਹ ਸਾਲਾ ਖਤਮ ਜਿਹਾ ਹੀ ਹੋ ਗਿਆ।
ਕਿਹੜੇ ਨੂੰ? ਉਰਲਾ
ਹਾਂ
ਜਿਹੜਾ ਦੂਏ ਸਾਲ ਦੇ ਬੂਟਿਆਂ 'ਚ ਚਲੋ ਵੀ ਦੇਖ ਲੈਂਦੇ ਕਿਹਾ ਜਾ,
ਹਾਂ, ਸਾਹਿਬ ਜੋ ਦੱਸਦਾ ਤਾ, ਕਹਿੰਦਾ ਖਤਮ ਜਿਹਾ ਹੀ ਹੋ ਗਿਆ, ਕਹਿੰਦਾ ਗੰਨਾ ਟੋਟੀ ਜੋ ਬਣ ਗਈ, ਕਹਿੰਦਾ ਉਹ ਦੂਈ ਪੈਲੀ ਥਾਲੀ ਪਰ ਕੀੜਾ ਜਿਹਾ ਰੈੱਡ।
ਟੌਪ ਬੋਰਰ ਪੈ ਗਿਆ।
ਹਾਂ, ਟੋਬੋਰ।
ਚੱਲ ਫਿਰ ਦੇਖ ਆਉਣੇ ਜਾ ਕੇ। ਚਲੋ ਉੱਠ,
ਚੱਲਦੇ ਆ ਹੁਣ, ਮਾਰ ਲਾ ਦੋ ਮਿੰਟ ਹੋਰ ਗੱਲਾਂ। ਤੇ ਦੱਲੀ ਭੱਜ ਜਾਣਾ, ਦੱਲੀ ਬੋਲੇ ਹੀ ਨਹੀਂ ਹੈਗਾ ਕੁਛ, ਹੁਣ ਕਰੀਏ
ਬਗੱਲੀ ਮਾਰੀ ਜਾਣੇ ਹੁਣ। ਦੱਲੀ ਨਾਲ
ਮੈਂ ਕਹਿੰਦਾ ਯਾਰ ਉਹ
ਕਿਆ?
ਚੱਕ ਆਪਣੇ ਬਿਠਾ ਮੋਟਰਸਾਈਕਲ ਦੇ ਮੂਹਰੇ ਬਿਠਾ, ਚੱਲ ਕੇ ਚੱਲ ਮੇਰੇ ਨਾਲ।
ਤਾਂ ਪਹੁੰਚ ਗਏ ਹੋਣੇ ਸਿਰੇ ਨਾ ਹੁਣ। ਹੈ ਬਾਈ, ਪਹੁੰਚ ਗਏ ਹੋਣਗੇ ਸਿਰੇ ਬਾਪੂ ਨਾਲ ਹੀ।
ਪਤਾ ਨਹੀਂ ਕਾਹਦੇ ਖਰੇ ਤਾਂ ਚੌਲਾਂ ਨੇ ਅਸਰ ਕਰਤਾ ਇਹਦੇ ਪਰ,
ਦੇਸੀ ਗਿਆ ਚੌਲ ਤੇ ਗੁੰਮ ਹੋਇਆ ਹੋਣਾ, ਜ਼ੋਰ ਨਹੀਂ ਮਾਰਿਆ ਅੱਜ।
ਜਦ ਐਂ ਕਰ ਦਿੰਦਾ ਤਾਂ ਖਾ ਕੇ ਕੌਲੀ। ਹਾਂ,
ਦਿੱਲੀ ਬੋਲਦਾ ਕਦੇ ਨਹੀਂ,
ਪਤਾ ਹੀ ਨਹੀਂ ਖਰੇ ਗੁੱਸੇ ਯਾਰ।
ਬੋਲਣਾ ਕਿ ਗਲ ਤੱਕ ਤਾਂ ਚੌਲ ਪਏ ਆ।
ਇਹ ਆਪੇ ਖਾ ਕੇ।
ਬੋਲਣਾ ਇਹ ਗਲ ਤੱਕ ਬਾਈ ਆਪ ਵੀ ਬਥੇਰੇ ਖਾਦੇ ਆ
ਨਾ ਬਾਈ, ਆਪਾਂ ਤਾਂ ਇੱਕ ਕੌਲੀ ਖਾਧੀ ਆ,
ਮੈਂ ਤਾਂ ਇੱਕ ਕੌਲੀ ਖਾਧੀ ਬਾਈ ਬਸ।
ਇਹਦੇ ਬਾਈ।
ਇੱਕੋ ਕੌਲੀ ਨੇ ਬਸ ਕਰਾਤੀ, ਦੇਸੀ ਘੀ ਦੀ ਤਾਂ ਹੈਗੀ ਤੀ।
ਮੈਂ ਨਾ ਮੈਂ ਤਾਂ ਬਾਈ ਚਾਰ ਪੰਜ ਕੌਲੀਆਂ ਖਾਧੀਆਂ,
ਨਾ ਨਾ, ਮੈਂ ਤਾਂ ਇੱਕ ਖਾਧੀ ਆ ਬਈ ਘੈਂਟ ਦੀ ਕੌਲੀ।
ਸਾਨੂੰ ਹਾਜ਼ਮ ਹੈ।
ਹਾਜ਼ਮ ਤਾਂ ਹੈ, ਜ਼ਿਆਦਾ ਖਾ ਕੇ ਵੀ ਓਵਰ
ਹਾਜ਼ਮ ਤਾਂ ਸਾਨੂੰ ਵੀ ਆ, ਅਸੀਂ ਰੋਟੀ
ਫੇਰ
ਓਵਰ ਹੀਟ ਹੋ ਜਾਂਦਾ, ਫਿਰ ਫਾਇਦਾ ਨਹੀਂ ਕੋਈ।
ਖਾ ਕੇ ਗਏ ਵੇ ਤੇ ਬਸ ਫਿਰ ਇਹ ਚੀਜ਼ ਦਾ ਫਰਕ ਹੀ ਨਹੀਂ।
ਮੈਂ ਰੋਟੀ ਨਹੀਂ ਖਾਧੀ ਵੀ, ਮੈਂ ਰੋਟੀ ਆ ਆ ਕੇ ਖਾਧੀ ਆ,
ਅਸੀਂ ਤਾਂ ਰੋਟੀ ਖਾ ਕੇ ਲੰਗਰ 'ਚ ਗਏ ਉੱਥੇ।
ਅਸੀਂ ਅਸੀਂ ਸਭ ਕੁ ਖਾਧਾ ਪਤਾ
ਪਤਾ ਹੀ ਤੁਹਾਨੂੰ ਘੱਟ ਲੱਗਿਆ ਫਿਰ।
ਝੁੱਠ ਬਦਲੀ ਆ। ਚਲੋ ਰੋਟੀ ਫਰਕ ਆ।
ਚਲੋ
ਲੋ ਵੀ ਆ ਕਰਨਾ ਹੈ ਇਹ।
ਨਹੀਂ, ਗੰਨਾ ਤਾਂ ਠੀਕ ਆ ਜੀ।
ਉਹ ਦੇਖ ਆ ਗਿਆ ਤਾਂ ਬੂਟਾ ਲਾ ਲਾ ਤਾਂ ਉੱਠਦਾ ਹੀ ਨਹੀਂ ਉਹਦੇ।
ਉਹ ਫਿਰ ਬੂਟਿਆਂ ਦੇ ਲਾਗ ਲਾਗ ਤਾਂ ਮਾੜਾ ਹੋਣਾ ਹੀ ਆ ਯਾਰ। ਮੇਰੇ ਪੰਦਰਾਂ ਲਾਈਨਾਂ ਨਹੀਂ ਹੈਗੀਆਂ ਗੱਗੇ,
ਆ ਬੂਟਿਆਂ ਦੇ ਗਾਹਾਂ ਦੇਖੋ, ਉਹਦੇ ਕਿਹੋ ਜਿਹਾ ਖੜਾ।
ਮੇਰੇ ਪੰਦਰਾਂ ਲਾਈਨਾਂ ਨਹੀਂ ਹੈਗੀਆਂ।
ਓਏ ਬੂਟਿਆਂ ਵਾਲਾ ਗੰਨਾ ਠੀਕ ਤਾਂ ਹੈਗਾ ਹੈ।
ਹਾਂ ਠੀਕ ਆ,
ਠੀਕ ਆ, ਉਹਦੇ ਖੜਾ ਆ ਸਾਹਮਣੇ।
ਹਾਂ,
ਮੈਂ ਵੀ ਤੈਨੂੰ ਦੱਸਦਾ ਵੀ ਮੇਰੇ ਵੀ ਪੰਦਰਾਂ ਲਾਈਨਾਂ ਨਹੀਂ ਹੈਗੀਆਂ ਬੂਟਿਆਂ ਦੇ ਨਾਲ ਨਾਲ।
ਬਿਮਾਰੀ ਤਾਂ ਪਈ ਹੋਈ ਆ ਪਰ ਠੀਕ ਨਾ, ਫਿਰ ਵੀ ਠੀਕ ਹੈ ਖੜਾ।
ਕਿਆ ਨਹੀਂ ਵੀ ਪੰਦਰਾਂ ਦਿਨ
ਹੁਣੇ ਹੀ ਦਿੱਤੀ ਇੱਕਣਾ ਬੂਟਿਆਂ ਨੇ ਜਿੱਕਣਾ ਆਹ ਤਿੰਨ ਚਾਰ ਲਾਈਨਾਂ ਏ।
ਤੇ ਕੌਣ ਆਹ ਦੇਖ ਯਾਰ, ਆ ਬੂਟਿਆਂ ਦੇ
ਮੇਰੇ ਬੂਟੇ ਬੜੇ ਆ।
ਹੁਣ ਨਹੀਂ ਦਿੰਦੇ ਪਏ
ਆ ਦੇ ਬੂਟਿਆਂ ਦੇ ਆ ਲਾਗ ਲਾਗ ਜਦ ਆ ਨੀਮਾ ਆਹ ਉਹਦੇ ਗਾਂ ਖੜਾ ਚੋਬਰ।
ਯਾਰ। ਮੇਰੇ ਹੁਣ ਪੱਟੇ ਬੂਟੇ ਮੇਰੇ ਇਹਨਾਂ ਇਹਨਾਂ ਗੰਨਾ ਦਾ ਇੱਕ ਫਾਂਟ ਨਾ ਗੰਨਾ ਤਾਂ ਠੀਕ
ਨਾਲੇ ਜੇ ਤੇਰੇ ਪੁੱਠੀ ਸਾਈਡ ਤੇ ਬੂਟੇ, ਜੇ ਕਿਤੇ ਤੇਰੇ ਇਹ ਸਾਈਡ ਬੂਟੇ ਹੁੰਦੇ ਫੇਰ ਹੋ ਕੇ ਦਿਖਾਉਂਦਾ।
ਫਿਰ ਬਹੁਤ ਹੋਣਾ ਤਾਂ
ਮੇਰੇ ਪੰਦਰਾਂ ਲੈਣਾ, ਤੈਨੂੰ ਦੱਸਦਾ ਤਾਂ ਹੈਗਾ। ਹੁਣ ਕਹੀ ਜਾਣਾ ਕਿੱਲੇ ਚੋਂ ਗੰਨਾ ਘੱਟ ਨਿਕਲਿਆ, ਨਿਕਲਣਾ ਹੀ ਆ।
ਪਚਾਨਵੇਂ ਚ ਤੇਰੇ ਹੈ ਪਚਾਨਵੇਂ, ਜੇ ਜੇ ਪੰਦਰਾਂ ਲੈਣਾ ਥੋੜਾ ਵਿੱਘਾ ਤਾਂ ਗਿਆ।
ਹਾਂ ਹਾਂ ਪਚਾਨਵੇਂ ਤੇਰਾ ਤਾਂ ਬਿੱਗਾ ਨਹੀਂ, ਇੱਕ ਕਨਾਲੇ ਲੈ ਲਾ।
ਹਾਂ
ਠੀਕ ਆ, ਪਰਲੇ ਪਾਸੇ ਬੂਟੇ ਤਿੰਨ ਸਾਲ ਦੇ ਆ ਉਹ,
ਤੇ ਕਨਾਲ ਚ ਰਹਿ ਕੇ ਗਿਆ ਸਵਾ ਕਿੰਨੇ, ਡੇਢ ਦਾ ਹੀ ਹੁੰਦਾ ਇਹ,
ਸੱਤ ਅੱਠ ਕਨਾਲਾਂ ਹੁੰਦੀਆਂ।
ਡੇਢ ਕਨਾਲ ਚ ਵਿੱਘਾ ਬਣਦਾ ਐ ਕੁਛ।
ਉਹ ਚੱਲ ਖੇਤ ਤਾਂ ਕਨਾਲਾਂ ਚ ਹੁੰਦਾ ਪਤੰਦਰਾ।
ਫੇਰ ਉਹ ਤਾਂ ਠੀਕ ਆ, ਫਿਰ ਤੂੰ ਕਨਾਲ ਆਣਾ ਫਿਰ ਵਿੱਘਾ ਗਿਆ ਯਾਰ, ਮੈਨੂੰ ਨਹੀਂ ਪਤਾ ਤੇਰਾ ਵਿੱਘਾ ਖਤਮ ਹੈ।
ਸੱਤ ਕਨਾਲਾਂ ਰਹਿ ਗਈ, ਇੱਕ ਕਨਾਲ ਉੜ ਗਈ।
ਮੋਟਾ ਜਿਹਾ ਹਿਸਾਬ।
ਲੈ ਬਾਈ
ਗੰਨਾ ਤਾਂ ਠੀਕ ਆ।
ਨਾ ਬਾਕੀ ਤਾਂ ਠੀਕ ਆ।
ਆ ਚੈੱਕ ਕਰ ਲੈ। ਆ ਬਾਈ ਉਹਦੇ ਵਾਲਾ ਇਹ
ਇਹ ਕਣਕ ਵਾਲਾ ਈ,
ਨਾ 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 ਇਹ ਵੀ ਆਲੂ ਵਾਲੇ
ਇਹ ਵੀ ਆਲੂ ਆਲੂ
ਇਹ ਵੀ ਆਲੂ ਵਾਲਾ।
ਆ, ਵਿੱਘਾ ਇੱਕ ਵਿੱਘਾ ਦਾ ਭਾਈ।
ਉਹ ਗਾਹਾਂ ਜਿੱਥੇ ਬੋਲ ਖੜਾ ਉਹਦੇ ਗਾਹਾਂ ਉਹਦੇ ਗਾਹਾਂ
ਬੂਟੇ ਬਹੁਤ ਸੋਹਣੇ ਚੱਲੇ ਵੇ ਤਿੰਦੇ ਵਾਲੇ।
ਬੂਟੇ ਦੀ ਤਾਂ ਬੱਸ ਕਰਾਈ ਪਈ ਆ।
ਬੂਟੇ ਤਾਂ ਮੈਂ ਆਪ ਦਿੱਤਾ ਕਹੇ ਚੱਲੇ ਕਹੇ ਜਿਹੇ ਬੂਟੇ
ਤਿੰਦੇ ਨੂੰ ਦਿਖਾ ਦੇ, ਆ ਦੇਖ।
ਤਿੰਦੇ ਨੂੰ ਦਿਖਾ ਦੇਗਾ ਭਾਈ ਸਾਨੂੰ ਕੱਲ ਨੂੰ ਲਾਂਬਾ ਨਾ ਦੇਈ, ਬੂਟੇ ਦੇਖ ਲੈ ਆਪਣੇ ਖੇਤ ਮਾ।
ਪਹਿਲੇ ਸਾਲ ਦੇ ਬੂਟੇ ਕਿਸੇ ਵੀ ਨਹੀਂ ਇਹੋ ਜਿਹੇ।
ਦੇਖ ਲੈ ਕੇ।
ਜਾਂਬਰੀ ਮਿਲਾ ਜਾਂਬਰੀ ਮਲਾਏ ਆ ਪੰਜਾਬੀ ਫਾਬਰੀ ਚ।
ਹਾਂ,
ਕਿੰਨੇ ਕੁ ਮਹੀਨੇ ਹੋਏ ਹਲੇ?
ਉਹ ਗਾਹਾਂ ਆਈ ਤੇ ਵੀ ਮੋਟੇ ਸਾਲਾ, ਉਹ ਵਿੱਚ ਵਾਲੇ ਵੀ ਮੋਟੇ ਬਹੁਤ ਆ।
ਸੱਤ ਮਹੀਨੇ ਹੋਏ ਆ ਬੂਟੇ ਨੂੰ ਹਲੇ। ਸੱਤ ਵੀ ਛੇ ਉਹ ਰੱਖ ਲੈ ਬੂਟਾ ਤੇ ਕਹੇ ਹੋਇਆ ਵਾ।
ਦੁੱਗਣਾ ਖਰਚਾ ਲੈਣਾ ਤਿੰਦੇ ਤੇ, ਤਿੰਦੇ ਨੂੰ ਕਹ ਦੁੱਗਣਾ ਖਰਚਾ ਲੈਣਾ ਤੇ ਇੱਥੇ ਬੂਟਿਆਂ ਦਾ।
ਸਵਾਰ ਕੇ ਦੇਖ ਆ ਲੈ, ਦੇਖਿਆ ਜਾਵੇ
ਆਹ ਉਹਦੇ ਯਾਰ ਆਹ ਨਾ ਦਿਖਾ ਤੂੰ, ਆਹ ਬੂਟਾ ਦਿਖਾ, ਉਹ ਹੋਵੇ
ਜੇ ਕਹੇ ਜੇ
ਸਾਰੇ ਇੱਕੋ ਜਿਹੇ ਦੇ ਆ,
ਉਹ ਦੇ ਉਹਦੇ
ਆ ਦੇਖ ਲੈ।
ਜਾਂ ਮਰਜੀ ਦੇਖ ਲੈ। ਲੈ ਕਹਿ ਦੂ ਕੋਈ ਇਹਨੂੰ ਪਹਿਲੇ ਸਾਲ ਦਾ ਬੂਟਾ ਇਹ।
ਬਹੁਤ ਸੋਹਣਾ ਚੱਲਿਆ।
ਨਹੀਂ ਕਹਿ ਸਕਦਾ, ਲੈ, ਹੱਥ 'ਚ ਨਹੀਂ ਆਉਂਦਾ।
ਜਦ ਤੱਕ ਛਿੱਲ ਹਲਾਈ ਹੋਣੀ ਗੰਨੇ ਦੀ, ਦੇਖੀ ਕਿਆ ਹੋਣਾ ਬੂਟਾ। ਤੇਰੇ ਬੂਟੇ ਉਹ ਵੀ ਬਹੁਤ ਸੋਹਣੇ ਚੱਲੇ ਵੇ ਸਾਰੇ।
ਹਜੇ ਤਾਂ ਬਰਸਾਤ ਨਹੀਂ ਪਈ।
ਹੂੰ
ਚੌਲ ਕਰਾਏ ਅੱਜ, ਮੀਂਹ ਮੂੰਹ ਨਹੀਂ ਚੱਜ ਕੇ ਪਿਆ। ਮੀਂਹਾਂ ਦਾ ਬਹੁਤ ਫਰਕ ਆ। ਸੁੰਡੀ ਪਈ ਵੀ ਇਹਦੇ ਉੱਪਰ ਪੱਤੇ ਪਰ, ਦੇਖੀ ਇੱਥੇ ਹੈਗੀ ਕਿ ਨਹੀਂ? ਸਾਡੇ ਬਹੁਤ ਆ।
ਖਾਦੇ ਹੋਏ ਆ, ਉਹ ਦੇਖ, ਉਹ ਦੇ ਖਾਦਾ ਵਾ, ਉਹਦੇ ਉਹ ਉਹਦੇ ਉੱਪਰ ਦੇ, ਉਹ ਉਹ ਦੇ ਖਾਦੇ ਵੇ।
ਉਹ ਪਰਲੇ ਦੇਖ ਗੱਗੇ, ਉਹ ਵਿੱਚ ਵਾਲੇ ਦਿਖਾ।
ਹੂੰ ਹੂੰ ਖਾਦੇ ਉੱਪਰ ਤੇ ਮੀਂਹ ਨੇ ਸੈੱਟ ਕਰਨਾ ਕੰਮ ਇਹ।
ਮੀਂਹ ਨੇ
ਮੀਂਹ ਦੀ ਹੁਣ ਡਿਮਾਂਡ ਆ ਭਾਈ, ਸੁੰਡੀ ਸਾਡੀ ਢੇੜ
ਗੰਨਾ ਤਾਂ ਤਕੜਾ ਤੇਰਾ। ਇਹ ਕਹਿੰਦਾ ਡੇਢ ਸੌ ਵਾਲਾ ਬੌਂਡ ਕਰਾਉਣਾ ਮੈਂ, ਉਹਦੇ ਤੇ ਕੱਢੂੰ ਕਿੱਧਰ ਨੂੰ ਡੇਢ ਸੌ? ਨਾ ਭੈਣੀ ਨੂੰ ਨਿਕਲਣਾ ਨਾ ਇੱਧਰ ਨੂੰ ਨਿਕਲਣਾ।
ਪਾਣੀ ਨਿਕਲ ਜਾਣਾ ਕਦੇ ਤੇ ਸੌ ਵਾਲਾ ਕਰਾ ਲੂੰਗਾ ਕਿਤੇ ਨਹੀਂ
ਨਿਕਲਣਾ ਨਹੀਂ ਹੈਗਾ, ਨਿਕਲ ਜੂਗਾ
ਇਹ ਤੁਹਾਨੂੰ ਪਤਾ ਉਹ ਰਸਤਾ ਹੁਣ ਬਾਈ ਤੁਹਾਡਾ ਹੈ, ਸਾਡਾ ਤਾਂ ਤਾਰਾ ਤੂਰਾਂ ਦਾ ਚੱਕਰ ਪੈ ਜਾਣਾ।
ਕਿਹਾ ਜਾਈ ਆ।
ਹੋਰ ਕਿਆ।
ਹੂੰ
ਤੇ ਸੌ ਵਾਲੀ ਠੀਕ ਹੋਰ ਕਿਆ ਕਰਨਾ।
ਸੌ ਵਾਲਾ ਠੀਕ ਹੈ, ਇੱਥੇ ਰਸਤਾ ਨਹੀਂ ਤੁਹਾਨੂੰ ਲੋਟ। ਆਈ ਨੂੰ ਹੋ ਸਕਦਾ ਵੀ ਜੇ ਆਈ ਨੂੰ ਲੈ ਗਿਆ ਤੂੰ ਗਾਹਾਂ ਮੋੜ ਨਹੀਂ ਮੁੜਨਾ ਨਾ।
ਆਏ ਨੂੰ ਨਹੀਂ ਜਾਣਾ, ਮੋੜ ਨਹੀਂ ਮੁੜਨਾ।
ਲੜਾਈ ਨਹੀਂ ਹੋਣੀ ਕਹਾਂ ਨੂੰ ਰਸਤਾ ਕਿਹਦੇ ਪਾਸੇ ਨੂੰ ਮੋਟਰ ਮੂਰੇ
ਹਾਂ ਹਾਂ ਨਹੀਂ, ਇੱਧਰ ਨੂੰ ਤਾਂ ਡੇਢ ਸੌ ਲੱਗਦਾ। ਦਿੱਲੀ ਆ ਜਾ ਯਾਰ, ਦਿੱਲੀ ਨੂੰ ਪੁੱਛ ਲੈ।
ਮੂਰੇ ਮੋਟਰ ਹੈ
ਦਿੱਲੀ ਨੇ ਅੱਜ ਤੇ ਚਾਰ ਪੰਜ ਸਾਲ ਪਹਿਲਾਂ ਡੇਢ ਸੌ ਕਰਾਇਆ ਕਰਦਾ, ਹਾਰ ਕੇ ਸੌ ਵਾਲੇ ਪਰ ਆ ਗਿਆ।
ਦੱਲੀ ਬਾਈ ਜ਼ਮੀਨ, ਦੱਲੀ ਜ਼ਮੀਨ ਰੋਡ ਪਰ ਆ, ਫਿਰ ਫਰਕ ਨਹੀਂ ਕੋਈ।
ਸੌ ਠੀਕ ਆ, ਉਹ ਸੌ ਠੀਕ ਆ।
ਦੱਲੀਆ ਦਾ ਬੋਲ ਹੁੰਦਾ।
ਇਹਨੇ ਕੀ ਕਰਨਾ, ਹਰੇਕ ਸਾਲ ਡੇਢ ਸੌ ਕਰਾ ਲੈਣਾ ਪਿੰਡ ਤੇ।
ਹਾਂ
ਕੱਢਣ ਵੇਲੇ ਨੇ ਪੰਜ ਦਸ ਹਜ਼ਾਰ ਰੁਪਏ ਜੇਸੀਬੀ ਵਾਲੇ ਨੂੰ ਹਰੇਕ ਸਾਲ ਦੇਣਾ ਇਹਨਾਂ ਨੇ, ਤਿੰਨ ਚਾਰ ਟਰਾਲੀਆਂ ਨੂੰ।
ਉਹ ਘੱਟ ਉਨੀ ਤੇਲ ਉਹਨਾਂ ਦਾ।
ਉਹਦੇ ਨਾਲ ਕਹਿੰਦੇ ਬਾਬਾ ਸੌ ਵਾਲੀ ਕਰਾ ਲਓ, ਆਪ ਵੀ ਰਹਿ ਲਿਆ, ਸਾਰਾ ਕੁਝ ਰਹਿ ਲਾ ਏ।
ਹਾਂ ਇਹਨਾਂ ਦੇ ਵੀ ਖਾਣਾ ਇੰਟਰਨੈਸ਼ਨਲ
ਹੂੰ ਚੱਲ ਊਂ ਹੁੰਦਾ ਵਿੱਚ ਨੂੰ ਗੇੜਾ ਲੈ ਜਾਂਦੇ ਆ ਇਹ, ਢਾਈ ਢਾਈ ਸੌ ਕੁਇੰਟਲ ਵੀ ਤਾਰੇ ਆਇਆ ਇਹਦਾ।
ਨਾ ਇਹ ਤੱਕ ਦੋ ਸੌ ਢਾਈ ਸੌ ਵੀ ਲੈ ਜਾਂਦਾ।
ਆਖਰੀ ਗੇੜਾ ਹੁੰਦਾ।
ਹੂੰ
ਰਸਤਾ ਲੋਟ ਦੇਖ ਕੇ ਅਖੀਰਲਾ ਗੇੜਾ
ਇਹਦਾ ਕਿਹੜਾ
ਬਾਹਰ ਪਲਟੀ ਮਰਾ ਦਿੰਦੇ ਆ।
ਨਹੀਂ ਆਪਣਾ ਸੌ ਕਿੱਲੋ ਨਹੀਂ, ਇੱਕ ਸੌ ਦਸ ਲਾਈ ਜਾਣਾ।
ਹਾਂ
ਇੱਕ ਸੌ ਦਸ ਠੀਕ ਹੈ ਯਾਰ।
ਮੈਂ ਵੀ ਇੱਕ ਸੌ ਦਸ ਹੀ ਕਰਾਂਗਾ।
ਤੈਨੂੰ ਤਾਂ ਬਾਈ ਇੱਕ ਸੌ ਦਸ ਚਾਹੀਦਾ ਨਹੀਂ ਹਨਾ ਬਈ?
ਇਹ ਤਾਂ ਬਾਈ ਰਸਤੇ ਦੇ ਹਿਸਾਬ ਨਾਲ ਡੇਢ ਸੌ ਚਾਹੀਦਾ ਹੁਣ ਤਾਂ।
ਐ ਕਰ, ਮੇਰੀ ਗੱਲ
ਮੇਰਾ ਵੀ ਰਸਤਾ ਤਾਂ ਇਹੋ ਜਿਹਾ ਹੀ ਹੈ।
ਤੇਰਾ ਗੰਨਾ ਹੈ
ਸੁਣ
ਰਾਤ ਦਾ ਤੇਰਾ ਵੀ ਇਹੀ ਹੀ ਆ।
ਕਿੱਥੇ ਤੇਰਾ?
ਆ ਪੁੱਛ ਲੈ, ਸਾਰਾ ਹੀ ਇਹੋ ਜਿਹਾ ਰਸਤੇ ਪਰ ਗੰਨਾ।
ਤੇਰਾ ਗੰਨਾ ਹੈ ਕਿੱਥੇ ਦਾ?
ਝੱਲੀਆਂ ਭੌਵਾਲ ਵੀ ਆ, ਝੱਲੀਆਂ ਵੀ ਬੁਰੀ ਹਾਲ ਹੈ ਇਹਦਾ।
ਭਾਅ ਵਾਲਾ
ਝੱਲੀਆਂ ਦਾ ਰੇੜੀ ਵਾਲੀ ਕੰਮ ਹੋਇਆ ਪਿਆ ਇਹਦਾ ਹੈ।
ਭਾਅ ਵਾਲ ਤੇ ਵੀ ਨਿਕਲਣਾ, ਕਿਤੇ ਨਿਕਲਣਾ ਹੈਗਾ, ਸੌ ਹੀ ਨਿਕਲਣਾ, ਸੌ ਹੀ ਨਿਕਲਣਾ।
ਫੇਰ ਭੌਵਾਲ ਵੀ ਇਹੀ ਹੀ ਆ ਨਾ। ਡੇਢ ਸੌ ਕਰਾ ਦੇਣਾ ਇਹਦੇ ਬਾਪੂ ਵਾਲਾ, ਡੇਢ ਸੌ ਕਰਾ ਦੇਣਾ, ਪੰਜ ਚਾਰ ਪਰਚੀਆਂ ਸੁੱਕ ਬੱਗੇ ਚ ਹੋ ਜੂ ਹੈ।
ਕੱਢੂ ਕਿੱਥੇ ਤੇ ਕੱਢੂ ਕਿੱਥੇ ਆ?
ਉਹ ਜਿੱਦਾਂ ਲੀਹ ਚੱਲ ਪਈ, ਇੱਕ ਦੋ ਲੀਹਾਂ ਚੱਲਣ ਤੇ ਬਾਅਦ
ਕੱਢ ਤਾਂ ਦਊਂਗੇ, ਕੱਢ ਤਾਂ ਦਊਂਗੇ, ਇਹੀ ਗੱਲ ਨਹੀਂ, ਨਿਕਲ ਜਾਣਾ।
ਹੂੰ
ਪਲਟੀ ਮਰਾ ਦੂੰਗੇ, ਪਲਟੀ ਮਰਾ ਦੂੰਗੇ ਜੇ ਲੋੜ ਪੈ ਗਈ।
ਇੱਧਰ ਨਿਕਲ ਜਾਣਾ, ਝੱਲੀਆਂ ਨਿਕਲ ਜਾਣਾ, ਝੱਲੀਆਂ ਨਿਕਲ ਜਾਣਾ ਇਹਦਾ। ਇੱਧਰ ਨਾ ਨਿਕਲੇ ਬੇਸ਼ੱਕ ਨਾ, ਸੌਰੀ, ਝੱਲੀਆਂ ਨਹੀਂ ਨਿਕਲਣਾ, ਭੌਵਾਲ ਨਿਕਲ ਜਾਣਾ।
ਜੇ ਇੱਧਰ ਨੂੰ ਜਿਹੜਾ ਆਹ ਰਸਤਾ ਉਧਰ ਨੂੰ ਨਿਕਲਣਾ ਡੇਢ ਸੌ ਤੇਰਾ, ਉਧਰ ਨੂੰ ਉੱਪਰ ਨੂੰ ਤਾਂ ਥੋੜਾ ਘੱਟਾ, ਇੱਧਰ ਨੂੰ ਸਾਡੀ ਮੋਟਰ ਵੱਲੋਂ ਉਧਰ ਨੂੰ ਗਾਹਾਂ ਪੂਰਰ ਖੜੇ ਆ, ਚੱਕਰ ਆ
ਹਾਂ ਦੇਖੂਗੇ ਉਧਰ ਨੂੰ
ਕਿੱਥੇ ਨਾ ਹੈਗਾ ਰਸਤਾ?
ਨਿਕਲ ਜਾਣਾ।
ਨਿਕਲ ਸਕਦਾ ਵੈਸੇ।
ਉਹਦੇ ਪਰ ਕਿਹੜਾ ਇੰਨਾ ਲਦਾਨ ਨਿਕਲਣਾ ਡੇਢ ਸੌ ਵਾਲਾ ਵੀ।
ਹੂੰ
ਉਹ ਟਰੈਕਟਰ ਵੀ ਐਡਾ ਏ
ਅੱਡਾ ਟਰੈਕਟਰ ਬਹੁਤ
ਟਰੈਕਟਰ ਟਰੈਕਟਰ
ਉਹ
ਛੋਟਾ ਸਿਆਣਾ।
ਤੇ ਉਹ ਫੇਰ ਦਿੱਲੀ ਹੈਗਾ
ਟਰੈਕਟਰ ਦਾ ਲੈ ਲਿਆ, ਰਸਤੇ ਕਿੱਥੇ ਬਣਾਈ ਆ?
ਉਹ ਮੇਰਾ ਟਰੈਕਟਰ ਦੇ ਦੇ ਯਾਰ,
ਅੱਠ ਸੌ ਪਚਵੰਜਾ,
ਵਾਹ
ਤੇਰਾ ਟਰੈਕਟਰ ਲੈ ਜਾ, ਲੈ ਜਾ ਯਾਰ।
ਉਹੀ ਥੋੜ੍ਹਾ ਉਹਦਾ
ਹਾਂ, ਇਹ
ਦੇਖਦਾ
ਨਹੀਂ ਬਈ ਟਰੈਕਟਰ ਐਡੇ ਚਾਹੀਦਾ ਡੇਢ ਸੌ ਵੀ ਚਾਹੀਦਾ, ਦੋ ਸੌ ਹੀ ਆ।
ਤਾਂ ਖਿੱਚ ਪਈ ਨਾ।
ਉਹ ਕਰੇ ਕਿ ਰਸਤਿਆਂ ਦਾ ਪੰਗਾ ਪੈਂਦਾ
ਤਾਂ ਮੈਂ ਵੀ ਦਿਖਾਵਾਂ ਹੁਣ ਤੈਨੂੰ ਆਪਣੀ ਜੀਰੀ।
ਨਾ। ਅਸੀਂ ਨੀ ਤੇਰੀ ਜੀਰੀ ਦੇਖਣੀ ਤਾਂ ਗੱਗੇ ਗਲੇ ਸਾਧ ਦਾ ਸਮਝੌਤਾ ਅੱਜ ਦਾ ਨਾ।
ਨਹੀਂ ਮੈਂ ਤਾਂ ਕਹਿੰਦਾ ਦੇਖ।
ਉਹ ਤੈਨੂੰ ਮੈਂ ਦਿਖਾਵਾਂ ਜੀਰੀ ਆਪਣੀ ਗਾਹਾਂ, ਚੱਲ ਤੂੰ, ਮੇਰੀ ਵੀ ਜੀਰੀ
ਅਸੀਂ ਨੀ ਜਾਣਾ ਇੰਨੀ ਦੂਰ। ਹਾਂ, ਅਸੀਂ ਨੀ ਅੱਜ
ਉਹ ਹਾਂ ਤੇਰੇ ਉਹ
ਖੜੀ ਗਾਹਾਂ।
ਜਾਣਾ, ਤੇਰੇ ਕਹੀਂ ਕੱਲ ਨੂੰ ਸਹੀ।
ਜੀਰੀ ਕਹੀ ਜੀ ਆ,
ਉਧਰ ਗੇੜਾ ਨਹੀਂ ਵੱਜਿਆ, ਉਧਰ ਮਾਰਦੇ ਗੇੜਾ ਅੱਜ।
ਜੀਰੀ ਕਹੀ ਜੀ ਉਹ ਮੱਕੀ ਵਾਲੇ ਚ।
ਉਹ ਦੇਖ ਕੇ ਆਊ।
ਦੇਖਦੇ, ਮੈਨੂੰ ਨਹੀਂ ਪਤਾ, ਮੈਂ ਵੀ ਅੱਗੇ ਮਾਰਿਆ ਗੇੜਾ, ਮੈਂ ਵੀ ਤੇਰੇ ਵਾਂਗੂ ਗੇੜਾ ਨਹੀਂ ਮਾਰਿਆ।
ਮੈਂ ਵੀ ਚੱਲ ਦੇਖ ਕੇ ਆਈਏ ਯਾਰ, ਮੈਂ ਤਾਂ ਆਪ ਦੇਖਣੀ ਵੀ ਤੇ ਵੀ ਮੇਰੇ ਵਾਲੇ ਮੱਕੀ ਵਾਲੇ ਚ ਤਾਂ ਵੀ ਕਿ ਤੇਰੇ ਵਾਲੇ ਚ ਵੀ ਦਬ ਗਈ।
ਇਹਦੇ ਕੋਲ ਨਾ ਦਬ ਗਈ,
ਹਾਂ ਮੇਰੇ ਕੋਲ ਜੀਰੀ ਪਤਾ ਵੀ ਮੱਕੀ ਵਾਲੇ।
ਮੈਂ ਤਾਂ ਬੂਸਟਰ ਤਕੜੇ ਮੇਰੇ ਕੋਲ ਤਾਂ, ਮੈਂ ਤਾਂ ਬੂਸਟਰ ਤਕੜੇ ਪਾਉਂਦਾ ਭਾਈ।
ਇਹਦਾ ਬਾਪੂ ਜੇ ਦਬ ਗਈ ਫਿਰ ਤਾਂ ਸਰ ਲਿਆ ਬਾਈ ਹੈ। ਵਾਹ, ਬੂਟਰ ਨਹੀਂ ਤਕੜੇ, ਇਹਦੇ ਬਾਪੂ ਦੀ ਗੱਲ ਆ ਨਾ ਫਿਰ।
ਬੰਦਾ ਕਿਹੜਾ ਉਹ
ਬੰਦਾ ਕਿਹੜਾ
ਬਾਪੂ ਨੂੰ ਕੀ ਆ ਬੇਲ ਨਹੀਂ ਦਿਖੀ ਬਾਪੂ ਨੂੰ ਮੈਨੂੰ ਲੱਗਦਾ।
ਕਿਹੜੀ
ਇਹਨੇ ਉਹਨੂੰ ਦੇਖੂਗੀ, ਹਲੇ ਰੁਕ ਜਾ, ਹਲੇ ਉਹ ਬਿਜੀ ਆ।
ਅੱਗੇ ਆ ਕਿਆ ਚੱਕਰ ਹੋਇਆ ਤਾ ਉਰੇ ਇੰਨੀ ਕੀ ਜਗ੍ਹਾ ਚ?
ਐਨੀ ਹੈ ਨਹੀਂ, ਇਹਦਾ ਸਿੰਗਲ ਜੀਬ ਆ।
ਆਹ
ਤੈਨੂੰ ਪਤਾ ਨਹੀਂ, ਤੂੰ ਤਾਂ ਗਿਰਿਆ ਵਾ ਉਰੇ,
ਉਹ ਹਾਂ ਉਹ ਤੂਤ ਗਿਰਿਆ ਤਾ ਉਰੇ।
ਤੂੰ ਤਾਂ ਮੋਛਾ ਗਿਰਿਆ ਤਾ ਉਰੇ, ਇੰਨਾ ਗੰਨਾ ਮਾਰ ਗਿਆ ਦੇਖ ਲੈ।
ਆਪਾਂ ਵੀ ਰੇਹ ਪਾਈਏ ਗੰਨਿਆਂ ਚ ਹੁਣ,
ਆਉਂਦੇ ਆ ਕੋਈ ਨਹੀਂ,
ਕਰੀਏ ਪਤਾ ਮੜਾ ਰੇਟ
ਲੋ ਬਾਈ ਕਰਿਓ ਚੱਕ, ਦੱਸਿਓ
ਮੈਂ ਤਾਂ ਕਰ ਲਿਆ ਪਤਾ,
ਪਦਾਨ ਦਾ।
ਕਿਆ ਕਹਿੰਦਾ
ਸਭ ਕਾਜ ਦੀ ਪਤਾ ਕਰ ਲਿਆ, ਤੂੰ ਸਭ ਤੋਂ ਪਿੱਛੇ ਰਹੇਗਾ।
ਬਾ ਫੇਰ ਤੂੰ ਲੈ ਤਾਂ ਨਹੀਂ ਆਇਆ ਕਿਤੇ?
ਉਹ
ਚੱਲ ਚਲੀਏ।
ਪ੍ਰਧਾਨ।
ਆ ਗਿਆ।
ਹਾਂ ਪਦਾਨ ਪਾਉਣੇ ਗੰਨੇ ਚ।
ਚਲੋ ਪਾ ਲਈ ਤਾਂ ਚੱਕ ਬਾਈ ਜੀਰੀ ਇੱਕ ਸੌ ਦਸ ਆ ਇਹ ਖੜੀ ਕਸਾਰ ਸਾਰੀ।
ਠੀਕ ਆ, ਠੀਕ ਆ ਜੀ ਦਾ
ਮੈਂ ਉਹਨੂੰ ਫੋਨ ਕਰਾਂ ਬਾਈ ਆਇਆ ਦੇਗਾ
ਠੀਕ ਆ।
ਕੱਲ ਦੇ ਦੇਣਾ ਕੋਈ ਨਹੀਂ ਲੈਂਦਾ ਉਹ ਵੀਹ ਪੱਚੀ ਸਾਡੇ ਬਾਈ।
ਹਾਂ ਬਈ ਕਿਵੇਂ ਫਿਰ?
ਜੀਰੀ ਇੱਕ ਨੰਬਰ ਆ ਜੀ,
ਯਾਰ। ਇੱਕ ਸੌ ਦਸ ਲੱਗਦੀ ਹੈ ਵੀ ਮੈਨੂੰ
ਪਰ ਇੱਕ ਸੌ ਦਸ ਦਾ ਪਲੱਕਣ ਨਹੀਂ ਜਾਂਦੀ।
ਹਾਂ ਚੋ ਉਹ ਮਾਰਦੀ ਆ ਅੱਖਾਂ ਨੂੰ ਪਲਕਣ ਦੀ ਹੈਗੀ ਇਹਦੀ
ਹੂੰ, ਨਾਲੇ ਬੂਝਾ ਨਹੀਂ ਉੱਡਾ ਹੈਗਾ।
ਬਾਈ। ਮੇਰੀ ਗੱਲ ਸੁਣ ਹੁਣ ਤੂੰ, ਆਹ ਡੋਲ ਦਿਖਦੀ ਆ, ਦਿਖਦੀ ਆ ਤੈਨੂੰ?
ਹਾਂ ਹੂੰ ਹੂੰ ਹੂੰ
ਆਹ ਮੱਕੀ ਵਾਲੇ ਚ ਜੀਰੀ ਦਬੀ ਹੋਈ ਆ ਉਹਦੇ ਨਾਲ ਤੇ
ਇੱਧਰ ਕਿਹੜਾ ਖੇਤ ਆ?
ਬਰਸੀਨ
ਹੈ ਇੱਧਰ ਬਰਸੀਨ ਤੇ ਫਰਕ ਹੈ ਜੀਰੀ,
ਹੈਗਾ ਫਰਕ, ਹਲਕਾ ਜਿਹਾ ਫਰਕ, ਜ਼ਿਆਦਾ ਨਹੀਂ ਹੈਗਾ ਪਰ।
ਹੂੰ
ਆਹ ਜੀਰੀ ਹੈਗੀ ਥੋੜੀ ਨੀਵੀਂ, ਆਹ ਨਿਕਲੀ ਉੱਪਰ ਨੂੰ, ਰੰਗ ਦਾ ਹੀ ਫਰਕ ਥੋੜਾ ਜਿਹਾ ਇਹਦਾ।
ਫਰਕ ਹੈ।
ਹੂੰ
ਗੱਗੇ ਬਾਪੂ ਨੇ ਬਾਜਰਾ ਦੁਆਰੇ ਬੀਤਾ ਤਾ।
ਨਾ ਉਹੀ ਚੱਲਦਾ
ਅੱਛਾ ਡੇਢ ਕਿੱਲਾ ਦਾ ਭਾਈ।
ਉਹੀ ਥੋੜਾ ਮੁੱਕ ਜੂ।
ਮੁੱਕ ਗਿਆ ਕੋਟਾ ਪਿਆ ਆਪਣੇ ਪਏ ਇਹਨਾਂ ਦੇ ਇਹਨਾਂ ਕੋਲ ਰੱਖਿਆ ਹੋਇਆ।
ਜਿਹੜਾ ਧਾਰਾ ਦਿੱਤਾ ਵਾ।
ਹਾਂ
ਅਸੀਂ ਤਾਂ ਵੜ ਕੇ ਪਾ ਦੇਣਾ ਜਾਨ ਨੂੰ ਕੋਟਾ ਪੂਰਾ ਹੋਣਾ।
ਕੋਈ ਨਾ, ਜੋ ਵੀ ਹੋਵੇ ਤੁਹਾਡੇ ਅੱਗੇ ਪਿੱਛੇ ਕੁਛ ਤਾਂ ਹੋਊਗਾ ਕਿ ਬਸ
ਯਾਰ ਆਪਣੀ
ਆਪਣਾ ਮੁੱਲ ਲੈ ਕੇ ਦਿਓ।
ਪਾਉਣ ਸੀ ਉਹ ਵਧੀਆ ਉਹ ਪਾ ਲੈਣਾ।
ਫਰਕ ਹੈ ਨਾ ਬਾਈ, ਅੱਗੇ ਬੂਟੇ ਦੇਖੀ ਜਾਂਦੇ ਤੇ ਲਾ ਕੇ ਹੋ ਜੂਗੇ ਛੇ ਸੱਤ ਸਾਲ ਚ, ਹੁਣ ਤਾਂ ਦੋ ਦੋ ਸਾਲ ਦਾ ਬੂਟਾ ਐ ਹੋਇਆ ਹੋਇਆ। ਆ ਦੇ ਕਿਆ ਸੋਹਣੇ ਚੱਲੇ ਵੇ ਬੂਟੇ ਆ ਵੀ ਪਿੱਛੇ।
ਉਹ ਗਰੋਥ ਆ ਬਾਈ।
ਆਪਣੀ ਜ਼ਮੀਨ 'ਚ ਫਰਕ ਬਹੁਤ।
ਤੂੰ ਉਹ ਦੇਖ ਬੂਟੇ, ਉਹ ਦੇਖ ਬੂਟੇ ਬਾਜਰਾ ਖੜਾ ਲੈ
ਉਹ ਤਿੰਦੇ ਵਾਲੇ ਦੇਖ ਤੂੰ, ਢਾਈ ਸਾਲ ਦੇ, ਢਾਈ ਸਾਲ ਦੇ।
ਹਾਂ, ਢਾਈ ਸਾਲ ਦੇ ਬੰਦੇ ਵਾਲੇ।
ਹੈ ਬਾਜਰਾ ਆ ਦੇ ਬੂਟੇ ਖੜਾ ਬਾਜਰਾ,
ਹੂੰ
ਗੱਗੇ ਦੇ ਬਾਪੂ ਨੇ ਮੇੜੇ ਉਰੇ ਵੀ ਬੰਨੇ ਵੀ ਲੱਗ ਲੱਗ ਫੰਡ ਰੂ ਉਹਦੇ ਇਹਨੇ ਕੱਖਾਂ ਨਾਲ ਪਾ ਦੇ ਟੁੱਕ ਕੇ ਜਾਈ ਗੰਨਾ ਚੱਲਣਾ ਹੈਂ।
ਹੂੰ ਹੂੰ ਹੂੰ
ਬੂਟੇ ਤਗੜੇ ਖੜੇ ਹੁੰਦੇ ਵੇ।
ਯਾਰ ਤਿੰਨ ਦੇ ਬੂਟੇ ਤੱਕ ਅਗਲੇ ਸਾਲ ਪਟਾ ਦੇਣੇ ਆਪਾਂ ਨੇ ਬਸ, ਇਹ ਦਿਨਾਂ 'ਚ ਪਟਾ ਦੇਣੇ ਉਹਦੇ।
ਅਗਲੇ ਸਾਲ ਪੱਟ ਹੋਣੇ
ਮੇਰੇ ਵੀ ਲੱਗੇ ਵੀ, ਇਹਦੇ ਵੀ ਆ, ਜਗਦੀਪ ਦੇ ਵੀ, ਅਸੀਂ ਤਿੰਨੇ ਪਲਾਟ ਅਗਲੇ ਸਾਲ ਪਟਾ ਦੇਣੇ ਹੈ।
ਤਿੰਨਾਂ ਦੇ ਇਕੱਠੇ ਹੀ ਲੱਗੇ ਹੋਏ ਤੁਹਾਡੇ, ਮੈਂ ਕਹਿੰਦਾ ਇਕੱਠੇ ਲੱਗੇ ਹੋਏ।
ਇਕੱਠੇ ਲੱਗੇ ਹੋਏ ਸਾਡੇ ਤਿੰਨਾਂ ਦੇ, ਘਨੌਲੀ ਦੇ ਲਿਆਏ ਤੇ ਅਸੀਂ।
ਬਹੁਤ ਫਰਕ ਪੈ ਜਾਣਾ ਸਾਲ 'ਚ ਤਾਂ,
ਅਗਲੇ ਸਾਲ ਤੇ ਕੋਈ ਨਹੀਂ ਬਥੇਰੀ।
ਸਾਲ 'ਚ ਫਰਕ ਪੈ ਜਾਂਦਾ ਬਾਈ, ਬਹੁਤ ਫਰਕ ਪੈ ਜਾਂਦਾ ਇੱਕ ਸਾਲ ਮੈਂ ਬੂਟੇ ਦਾ।
ਅਗਲੇ ਸਾਲ ਇਹ ਤਿੰਨੇ ਪਲਾਟ ਚੁਕਾ ਦੇਣੇ। ਬਹੁਤ ਪੈਂਦਾ ਆਹ ਤਾਂ ਬਰਸਾਤ ਨਹੀਂ ਨਾ ਉਹ ਜੇ ਪਈ ਉੱਕਣਾ ਮੀਂਹ ਮੂੰਹ।
ਸਾਡੇ ਤਾਂ ਸਾਡੇ ਨਾਲ ਤਾਂ ਰੱਬ ਵੀ ਨਹੀਂ ਹੈਗਾ, ਜੇ ਬਰਸਾਤ ਪੈਂਦੀ ਸਾਡੇ ਬੂਟੇ ਵਿਗ ਗਏ ਤੇ ਹੈਂ, ਹੁਣ ਬੂਟੇ ਵੀ ਵਿੱਚੇ ਰਹਿ ਗਏ, ਉਸ ਤਰ੍ਹਾਂ ਹੀ ਖੜ ਗਏ।
ਉਹ ਛੋਟੇ ਧਾਨ ਰਹੇ ਵੇ,
ਹਾਂ ਬਾਈ ਹੈਗੇ ਜਿੱਥੇ ਚਾਰ ਚਾਰ ਬੂਝੇ ਤਿੰਨ ਤਿੰਨ ਇਕੱਠੇ ਆ।
ਬੂਝਾ ਹੋਟਲ ਆ,
ਉਹ ਆ ਦੋ ਤਿੰਨ ਇਕੱਠੇ।
ਇੰਨਾ ਸ਼ੁਕਰ ਕਰੋ ਤੁਸੀਂ ਗਾਹਾਂ ਨਹੀਂ ਵਧੀ ਬਿਮਾਰੀ, ਉੱਥੇ ਖੜ ਗਈ ਵਾ ਜਿਹੜੀ ਹੌਲੇ ਹੌਲੇ।
ਤੋਤਾ ਕਿੱਥੇ ਆ ਗਿਆ ਇਹ?
ਇਹ ਸ਼ੁਰੂ 'ਚ ਗਰੋਥ ਨਹੀਂ ਕਰੀ ਇਹਨਾਂ ਨੇ, ਗਰੋਥ ਨਹੀਂ ਕਰੀ ਬੂਟੇ ਨੇ ਉਹਨੇ।
ਹੂੰ
ਦੇਖ ਲੈ ਆਹ ਦੇਖ ਪਾਣੀ ਦੇ ਲੈ ਕਿੱਥੇ ਖੜੇ ਦੇ ਉੱਪਰ ਆ ਕੇ ਐਨ ਹੈ ਉਹ ਦੇ।
ਉਹਦਾ ਉਹ ਸੌਣੀ ਉਹ ਆ, ਸ਼ਾਮ ਦਾ ਵੇਲਾ ਹੋ ਗਿਆ ਯਾਰ। ਪੱਤੇ ਨੇ ਆਪਣੇ ਸਰਕਲ ਨਹੀਂ ਚੱਲਦਾ, ਜੇ ਸਰਕਲ ਰੁਕ ਗਿਆ ਫੇਰ
ਹੂੰ
ਹੂੰ ਵੀ ਚੌਲ ਖਾਦਾ ਤੇ ਬੋਲ ਹੁੰਦਾ, ਉਹੀ ਕੰਮ ਇਹਦਾ।
ਸਮਝ ਲੈ ਪੱਤਾ ਖਤਮ ਆ ਉਹ। ਹੈਂ
ਹੂੰ
ਇੱਥੇ ਵੀ ਚੌਲ ਖਾਦੇ ਤੇ ਬੋਲ ਹੁੰਦਾ ਹੁਣ।
ਆਹ ਉਹਦਾ ਸਰਕਲ ਆ।
ਨਾ ਫਿਰ ਵੀ ਕੁਦਰਤ ਦੇਖ ਲੈ ਤੂੰ, ਸਿਰੇ ਐਨ ਉੱਪਰ ਉਹਦੇ 'ਤੇ ਪਾਣੀ ਖੜਦਾ ਜਾ ਕੇ।
ਉਹ ਕੁਦਰਤ ਦੀ ਰੀਸ ਥੋੜ੍ਹਾ ਹੋਣੀ ਆ। ਚੱਲ ਆਹ ਕੁਦਰਤ ਦੀ ਰੀਸ ਕਰਨੇ ਨੂੰ ਫਿਰਦਾ ਦੇਖ ਲੈ ਦਿੱਲੀ ਇਹ
ਕਾਜੂ ਬਦਾਮ ਜ਼ਿਆਦਾ ਖਾ ਲਏ।
ਅਸੀਂ ਕਿੱਥੇ ਕਰਨੀ ਕੁਦਰਤ ਦੀ ਰੀਸ ਬਾਈ।
ਕਹਿੰਦਾ ਤਾਂ ਹੈਗਾ, ਤੂੰ ਕਹਿੰਦਾ ਕੁਦਰਤ।
ਨਾ ਮੈਂ ਉਹ ਗੱਲ ਕਰਦਾ ਵੀ ਦੇਖ ਲੈ ਪੱਤੇ ਦੇ ਉੱਪਰ ਸਿੱਧਾ ਪਾਣੀ ਖੜਦਾ ਐਨ।
ਪਾਣੀ ਵੀ ਪੱਕੇ ਨੇ ਐਨ ਫੁੱਲ ਭਰਿਆ ਪਿਆ।
ਠੀਕ ਆ ਬੱਗੇ ਜੀਰੀ ਬਾਈ ਤੇਰੀ ਜੀਰੀ ਇੱਕ ਨੰਬਰ ਆ।
ਚੱਲ ਚਲੀਏ ਫਿਰ, ਤੇਰੀ ਮੱਕੀ ਵਾਲੀ ਦੇਖੀਏ ਜਿਹੜੀ ਤੂੰ ਕਹਿੰਦਾ ਏ।
ਆਇਆ ਤੈਨੂੰ ਦਿਖਾਵਾਂ ਮੱਕੀ ਵਾਲੀ ਜੀਰੀ ਮੇਰੀ ਕਿਆ ਕਹਿੰਦੀ ਹੈ।
ਚਲੋ
ਆਇਆ ਦਿਖਾ ਦਈਏ ਹੁਣ ਅੱਜ ਮੱਕੀ ਵਾਲੀ ਦੀ। ਪਹਿਲਾਂ ਮਰ ਗਈ ਦੀ ਡਾਊਨ ਜੀ ਹੋ ਗਈ ਦੀ।
ਲੈ ਇੱਕ ਨੰਬਰ ਜੀਰੀ ਆ, ਕਿਉਂਕਿ ਫਾਟਾ ਦਿਖਾਈ ਦੀ ਰੇਹ ਵਾਲੀਆਂ
ਚੱਲ ਇੰਨਾ ਕੁ ਤਾਂ ਹੁਣ ਮੁੱਠ ਮੁੱਠੀ ਖੁੱਲ ਜੇ ਕਰਦੀ ਮਾੜੀ ਮੋਟੀ।
ਉਹਦੇ ਵਿੱਚ ਦੇਖਦੀਆਂ ਇਹਨ ਸਿਰੇ ਦੇ ਸਿਰੇ ਦਾ ਕਹਿਣ ਫਾਂਟਾਂ ਦੇਖਦੀਆਂ ਇਹਦੀਆਂ।
ਇਹ ਚ ਮੈਂ ਇਕੱਲੇ ਨੇ ਪਾਇਆ ਹੋਇਆ ਰੇ।
ਫੇਰ ਪਤਾ ਕੀ ਕਹਿਣਾ ਇਹਨਾਂ ਨੇ, ਧਾਨ ਛੋਟੇ ਬੜੇ ਰਹਿ ਗਏ। ਹਾਏ ਰਹਿਣੀ ਹੈ ਜਾਂ ਫਾਟੇ ਹੀ ਛੋਟੀਆਂ ਬੜੀਆਂ ਕਰਤੀਆਂ।
ਆਹ ਫਾਂਟ ਰਹੀ ਹੋਈ ਬਾਈ ਉਰੇ ਆ ਮਾੜੀ, ਇਹਦੇ ਚ ਮੈਂ ਰੇ ਵੀ ਪਾ ਲਿਆ ਤੇ ਉੱਠਦੀ ਨਹੀਂ, ਪਤਾ ਨਹੀਂ ਪਾਣੀ ਪੂਣੀ ਦਾ ਚੱਕਰ ਆ। ਇਹਨੂੰ ਸੱਤ ਦਿਨ ਬਾਅਦ ਪਾਣੀ ਛੱਡਿਆ ਤਾ ਅੱਜ। ਠੀਕ ਆ ਜੀਰੀ ਦਾ।
ਨਾ ਜੀਰੀ ਤਾਂ ਐਨ ਵਧੀਆ।
ਹੁਣ ਮੱਕੀ ਵਾਲੇ ਚ ਮਾੜੀ ਮੋਟੀ ਤਾਂ ਹੋਇਓ ਕਰਦੀ ਉੱਚੀ ਨੀਵੀਂ।
ਨਹੀਂ ਨਹੀਂ ਜੀਰੀ ਤਾਂ ਠੀਕ ਆ ਤੇਰੀ, ਬੁੱਝਾ ਚਾਹੀਦਾ ਯਾਰ, ਜੀਰੀ ਉੱਚੀ ਨੀਵੀਂ ਤਾਂ ਚੱਲੀ ਜਾਂਦੀ ਆ।
ਬੂਝਾ ਤਾਂ ਬਹੁਤ ਕਰਿਆ ਬਾਈ ਨੇ,
ਬਾ ਬੁੱਝਾ ਬਥੇਰਾ ਏ।
ਬੂਝਾ ਪੂਰਾ ਹੈ ਨਾ।
ਹੂੰ
ਆਹ ਥੋੜਾ ਜਿਹਾ ਉਰੇ ਰੇ ਫਾਂਟ ਦੁਬਾਰੇ ਲੱਗੀ ਵੀ ਆਹ ਉਹ ਜੀਰੀ ਦੇ ਸਿੱਧਾ ਡੱਕਾ ਆਇਆ ਨਾ ਪਰਾਂ ਦੇਖਦੀ ਆ।
ਹੂੰ ਹੂੰ ਹੂੰ
ਆ ਜ਼ਿਆਦਾ ਉਹਦੇ ਕਰਕੇ ਰੋਈ ਕਰਕੇ ਹੋ ਗਈ ਉਰੇ।
ਇਹ ਹੁਣ ਤੈਨੂੰ ਪਤਾ ਹੋਊ ਬਾਈ, ਤੂੰ ਹੀ ਪਾਉਂਦਾ ਹੁੰਦਾ।
ਹੌਲੀ ਹੌਲੀ ਦੀ ਥੋੜੀ ਜਿਹੀ ਝੋਲੀ ਬਚ ਗਈ ਦੀ, ਮੈਂ ਲਾਗ ਲਾਗ ਲਾਤੀ ਫਾਂਟ ਆਏ।
ਆ ਦੇਖਿਆ, ਇਹ ਹੁਣ ਤੂੰ ਜਾਣਦਾ।
ਦੇਖਦੀ ਆ ਦੋ ਸਾਰੀਆਂ ਫਾਟਾ ਦੇਖਦੀ ਤੂੰ,
ਹੂੰ ਹਰ ਜਣੀ ਦਸ ਦਿਨ ਤੱਕ ਦਿਖਣਾ ਤੇ
ਕੋਈ ਅੱਜ ਦੀ ਫਾਂਟ ਨਹੀਂ ਤੇਰੀ।
ਹੂੰ
ਦਸ ਦਿਨ ਤੱਕ ਸੈੱਟ ਹੋ ਜਾਣੀ ਐਨ ਇਹ।
ਹੁਣ ਤਾਂ ਰੇਹ ਹੋਰ ਪਾਉਣਾ ਇਹ ਚ।
ਨਾ ਬਾਈ ਹੁਣ ਨਹੀਂ, ਹਾਈਬ੍ਰਿਡ ਹੈ।
ਹਾਂ ਹੁਣ ਨਾ ਪਾਈ ਮੈਂ ਕਿਹਾ ਬਸ ਹਾਈਬ੍ਰਿਡ
ਇਹਦੇ ਚ ਤਿੰਨ ਥੈਲੇ ਵੀ ਮੈਂ ਤਾਂ ਪਾ ਤੇ, ਦੂਈ ਚ ਮੈਂ ਦੋ ਦੋ ਹੀ ਪਾਏ ਆ। ਇਹ ਚ ਮਾੜੀ ਦੀ ਥੋੜੀ ਜਿਹੀ ਮੱਕੀ ਵਾਲੇ ਕਰਕੇ
ਲੈ। ਹਾਂ ਮਾੜੀ ਦੀ ਮੱਕੀ ਵਾਲੇ ਕਰਕੇ ਹਾਈਬ੍ਰਿਡ ਹੋਵੇ ਜਿਹੜੀ ਮਰਜ਼ੀ ਹੋਵੇ, ਰੇਹ ਸਹੀ ਪਾਓ ਬਸ ਜਿੰਨਾ ਲੋੜ ਆ।
ਤਿੰਨੇ ਪਾਏ ਸੀ ਚ ਤਾਂ ਮੈਂ।
ਹਜੇ ਦਸ ਰੇਹ ਖਪਾਉਂਦੀ ਆ।
ਉਹਦਾ ਫਿਰ ਚਾਰ ਚਾਰ ਪਾ ਦੇ ਉਹਦੇ ਚ ਤਾਂ।
ਹੂੰ
ਆਪਣੇ ਜੀਰੀ ਇਹੀ ਰੇ ਖਪਾਉਂਦੀਆਂ ਏ, ਪਰਮਲ ਖਪਾਉਂਦੀ, ਹਾਈਬ੍ਰਿਡ ਨਹੀਂ ਖਪਾਉਂਦੀ ਹੈਗੀ ਰੇ ਨੂੰ।
ਹਾਈਬ੍ਰਿਡ ਵੀ ਕਈ ਖਪਾ ਜਾਂਦੀਆਂ ਐ ਤਾਂ, ਚੌਂਤੀ ਵੀ ਖਪਾ ਜਾਂਦੀ ਆ, ਸਤਾਈ ਵੀ ਥੋੜਾ ਚੱਲ ਜਾਂਦੀ ਆ।
ਚੌਂਤੀ ਖਪਾਉਂਦੀ ਆ। ਹੂੰ
ਉਹ ਅੱਗੇ ਚੌਂਹਠ ਚੁਆਲੀ ਹੁੰਦੀ ਤੇ ਜਮਾਂ ਹੀ ਦੀ ਚੱਲਦੀ।
ਅਸੀਂ ਬਹੁਤ ਲਾਈ ਆ ਉਰੇ ਚੌਂਹਠ ਚੌਲੀ ਉਰੇ ਲਾਉਂਦੇ ਤੇ ਝੱਲੀਆਂ, ਉਹ ਤਾਂ ਗਿਰੇ ਜਾਂਦੀ ਸੀ ਬਾਅਦ ਮਾ ਜਾ ਕੇ ਥੱਲੇ ਤੇ ਚੱਕਦੀ ਸੀ ਮਸ਼ੀਨ ਜਮਾਂ ਹੀ।
ਹਾਂ ਉਹੀ ਕਹਿੰਦਾ ਉਹ ਜਮਾਂ ਹੀ ਦੀ ਉਹ ਜਦੇ ਕਰ ਜਾਂਦੀ ਤੇ। ਹੂੰ ਉਹੀ ਚੱਕਰ ਆ।
ਹੂੰ ਠੀਕ ਆ ਜੀਰੀ ਇਹ ਵੀ ਬਾਈ।
ਦੱਲੀ ਅੱਜ ਯਾਰ, ਦੱਲੀ ਮੈਨੂੰ ਚੌਲਾਂ ਨੇ ਅਸਰ ਕਰਿਆ ਵਾ ਲੱਗਦਾ, ਖੁੱਲਦਾ ਨਹੀਂ ਹੈਗਾ।
ਦੇਸੀ ਘੀ ਨੇ ਸਿੱਟਤਾ। ਹੁਣ ਤੁਹਾਨੂੰ ਮੈਂ ਆਪਣੇ ਬੂਟੇ ਦਿਖਾਵਾਂ, ਉਹ ਸਾਹਮਣੇ ਲਾਈਨ ਦੇਖਦੇ ਆ।
ਨਾ ਮੈਂ ਨਹੀਂ ਤੇਰੇ ਬੂਟੇ ਦੇਖਣੇ ਯਾਰ, ਨਾ ਅਸੀਂ ਨੀ ਦੇਖਣੇ ਦੱਲੀ, ਚੱਲ ਚੱਲੀਏ ਯਾਰ।
ਇਹ ਦੇਖਣੇ ਹੈਗੇ, ਸਭ ਕੁਝ ਦੇਖਦੇ ਆ।
ਆਹ ਬਸ
ਦੱਲੀ ਔਖਾ ਬਾਈ, ਦੱਲੀ ਔਖਾ ਏ, ਦਾਦਾ ਵੀ ਹੈਗਾ, ਹੱਥ ਕੰਬਦੇ ਇਹਦੇ।
ਹੱਥ ਕਿਤੇ ਕੰਮ ਤੇ ਨਾ ਮਾਰ।
ਹਾਂ ਲਿਆ ਤੈਨੂੰ ਠੰਡਾ ਪਿਲਾ ਦਿੰਦਾ, ਠੰਡਾ ਪੀ ਲੈਣਾ ਜਿੱਦਾਂ ਪਿਲਾ ਦਿੰਦਾ ਆ। ਹਾਂ ਦੱਲੀ ਸੁੰਨ ਜਾ ਯਾਰ, ਇਹ ਖੁੱਲਦਾ ਕਾਹਤੇ ਨਹੀਂ?
ਚੌਲਾਂ ਨੇ ਅਸਰ ਕਰਿਆ ਵਾ, ਤੈਨੂੰ ਦੱਸਦਾ ਤਾਂ ਹੈਗਾ।
ਚੌਲਾਂ ਕਿਤੇ ਅਸਰ ਕਰਿਆ ਵਾ।
ਗੱਠ ਬਣ ਗਈ, ਪਾਣੀ ਪੀ ਗਿਆ ਉੱਪਰ ਨੂੰ।
ਇਹ ਗੱਲ ਨਹੀਂ ਮੰਨਦੀ ਹੈਗੀ ਸਾਡੇ ਤਾਂ।
ਹਾਂ
ਚੌਲਾਂ ਨੇ ਗੱਠ ਬਣਾ ਦੀ ਤੇ ਆ ਕੇ ਬੋਲਦਾ ਏ।
ਘਟਾੜ ਘਟਾੜ ਥੋੜੂ ਆ।
ਨਹੀਂ ਮਕਰਾਬੀ ਹੋਣੀ,
ਉੱਪਰ ਬੈਠਾ ਕੋਈ ਜਾਨਵਰ, ਹੁਣ ਇਹ ਨਹੀਂ ਪਤਾ ਗਿਆ ਇਹ ਖੁੱਲੇ ਚ।
ਮਕਰਾਬੀ ਮਕਰਾਬੀ ਹੈ,
ਹਾਂ ਚੱਲੀਏ ਫਿਰ ਹੁਣ ਘਰ ਨੂੰ,
ਜਾਣਾ ਹੀ ਚੰਗਾ ਹੁੰਦਾ।
ਗਰਮੀ ਹੋ ਗਈ ਹੁਣ ਨਾਲੇ।
ਦੇਖੋ ਆਪਣੇ ਬੂਟਾ ਦੇ ਲੈ ਕਿਵੇਂ ਦੇਖਦਾ, ਉਹਦੇ ਹਰਿਆਈ ਪੈਂਦੀ ਸਾਰੀ।
ਪਪੂਲਰ ਦੀ ਮੀਂਹ ਫੇਰ ਨਹੀਂ ਪੈਂਦਾ।
ਹਾਂ ਦੇਖ ਲੈ।
ਜੰਗਲ ਹੈ ਜੰਗਲ। ਜਾਂ ਗਏ ਤੂੰ ਦੇਖਿਆ ਜੰਗਲ ਕਿਹੜੇ ਸਾਰਾ ਬਣਿਆ ਵਾ?
ਹਾਂ ਉੱਥੇ ਤਾਂ ਦੱਲੀ ਕਹਿੰਦਾ ਕਿੱਧਰ ਨੂੰ ਆ ਕੇ ਮੈਨੂੰ ਕਹਿੰਦਾ
ਲੈ ਦੇਖ ਲੈ।
ਚੰਗੇ ਮੈਂ ਕਿਹਾ।
ਜੰਗਲੇ ਜੰਗਲ ਸੂਝ ਨਹੀਂ ਆਉਂਦਾ ਉੱਥੇ, ਸਾਰੇ ਜਾਈ ਸੂਝ ਦਾ ਪੈਂਦਾ ਨਹੀਂ ਪ੍ਰਕੋਪ ਉੱਥੇ, ਇੰਨਾ ਦਰਖਤ ਹੈ।
ਉੱਥੇ ਗਿਆ ਹੋਣਾ ਸੂਰਜ ਯਾਰ, ਉੱਥੇ ਗਿਆ ਹੋਣਾ ਸੂਰਜ।
ਹੂੰ
ਉਰੀਓ ਦੇਖ ਲੈ ਤੂੰ ਇੱਧਰ ਨੂੰ ਹੋ ਕੇ ਲੈ ਆ ਗਾਹਾਂ ਦੇਖ ਲੈ ਲੈ ਆਹ ਬੂਟੇ ਹੀ ਬੂਟਾ ਖੜਾ ਗਾਹਾਂ ਇੱਥੇ ਆਪਾਂ
ਸਾਰਾ ਦਰਖਤ ਹੀ ਦਰਖਤ ਆ
ਆ ਸਾਰਾ ਇੱਧਰ ਨੂੰ ਬਾਈ ਬੂਟਾ ਹੀ ਥੱਲੇ ਨੂੰ।
ਆਪਣੇ ਆਪਣੇ ਤਾਂ ਹੀ ਫਰਕ ਆ ਮੌਸਮ ਦਾ।
ਆ ਬੂਟਾ ਸਾਰੇ ਬੂਟਾ ਵਾ। ਹਾਂ ਪੜਦੇ ਵੀ ਇਹੀ ਕਰਦੇ ਹਾਂ। ਆ ਲੈ ਸਾਰਾ ਬੂਟਾ ਹੀ ਬੂਟਾ ਖੜਾ ਲੈ ਗਾਹਾਂ ਵੀ। ਇਹਨੇ ਵੀ ਸੁੱਖਣਾ ਨਾਲ ਗਾਹਾਂ ਨੂੰ ਬੂਟਾ ਕਰ ਦੇਣਾ ਉਰੇ। ਹੈ ਹੈ ਪੰਮੇ, ਮੈਂ ਗਾਹਾਂ ਨੂੰ ਇਹਨੇ ਬੂਟਾ ਲਾਣੇ ਉਰੇ।
ਹਾਂ ਬਾਈ।
ਹਾਂ ਹਾਂ ਬਾਈ ਮੈਂ ਵੀ ਲਾ ਦੇਣੇ ਦੋ ਕਿੱਲਿਆਂ 'ਚ ਬੂਟੇ ਗੰਨਾ ਬੀਜ ਕੇ।
ਬਸ ਖਤਮ ਆ ਕਹਾਣੀ ਫਿਰ।
ਹੈ ਬਾਈ ਇਹਦੇ 'ਚ ਗੰਨਾ ਬੀਜਣਾ, ਜੀਰੀ ਵੱਢ ਕੇ ਕੱਤ ਕੀ ਵਿੱਚ ਕੁਛ ਨਹੀਂ ਬੀਜਣਾ।
ਹੂੰ ਹੂੰ
ਜੇ ਬੀਜਣਾ ਤਾਂ ਤੇਰੇ ਜਿਵੇਂ ਤੂੰ ਕਹਿੰਦਾ ਜਵੀ ਬੀਜ ਦੂੰਗੇ ਉਹਦੇ ਪਰ, ਸਿਆੜਾਂ ਸਿਆੜਾਂ ਬੈੱਡਾਂ ਪਰ ਕੱਲਿਆਂ ਪਰ।
ਕਿਹੜੀ ਵੈਰਾਈਟੀ ਲਾਉਣੀ, ਕਿਹੜੀ ਵੈਰਾਈਟੀ?
ਹੈ ਵੈਰਾਈਟੀ ਦੇਖ ਲੈ ਕਿਹੜੀ ਲਾਈਏ, ਅਠਾਰਾਂ ਲਾ ਦਈਏ ਕਿ ਪਚਾਨਵੇਂ ਲਾ ਦਈਏ?
ਤੂੰ ਦੇ ਕਿਹੜਾ ਝਾੜ ਵਧੀਆ ਬੈਟਰ ਦਿੱਤਾ ਤੈਨੂੰ ਦੋਹਾਂ ਚੋਂ?
ਮੈਨੂੰ ਤਾਂ ਪਚਾਨਵੇਂ ਵੀ ਵਧੀਆ ਨਿਕਲਿਆ ਮੇਰੇ ਕੋਲ ਤਾਂ।
ਤੇ ਪਚਾਨਵੇਂ ਲਾ ਲੈ, ਪਚਾਨਵੇਂ ਦਾ ਆਏ ਆ ਵੀ ਮੋਢਾ ਬਥੇਰਾ ਫੁੱਟਦਾ,
ਹਾਂ ਮੁੰਡਾ ਤਾਂ ਬੂਟਿਆਂ 'ਚ ਆਪਾਂ ਲਾਲਚ ਵੀ ਨਹੀਂ ਕਰਨਾ, ਜਿਹੜਾ ਹੋਇਆ ਹੋਇਆ।
ਮੋਢਾ ਦਾ ਅਠਾਰਾਂ ਦਾ ਵੀ ਫੁੱਟਿਆ ਆਉਂਦਾ ਐ ਤਾਂ।
ਮੈਂ ਤਾਂ ਐਂ ਕਹਿੰਦਾ ਤੈਨੂੰ ਵੀ ਮੁੰਡਾ ਆਇਆ ਜਿਹੜਾ ਪਚਾਨਵੇਂ ਗੰਨਾ ਗਿਰਦਾ ਨਹੀਂ ਹੈਗਾ, ਅਠਾਰਾਂ ਦਾ ਸਿਰ ਭਾਰਾ ਹੋ ਜਾਂਦਾ, ਅਠਾਰਾਂ ਗਿਰਦਾ ਗੰਨਾ, ਪਚਾਨਵੇਂ ਹੱਲਾ ਝੋਲਾ ਚੱਲਦਾ, ਅਠਾਰਾਂ ਨਹੀਂ ਚੱਲਦਾ ਹੈਗਾ।
ਹਾਂ ਇਹ ਤਾਂ ਹੈ, ਅਠਾਰਾਂ ਗਿਰਦਾ। ਹੂੰ
ਅਠਾਰਾਂ 'ਚ ਵਜਨ ਜ਼ਿਆਦਾ, ਜਦੇ ਲੜਕ ਜਾਂਦਾ ਇਹ।
ਚੱਲ ਦੇਖ ਲਈ ਜਿਹੜਾ ਲੋਟ ਆ।
ਮੇਰੀ ਸਲਾਹ ਹੈ ਵੀ ਪਚਾਨਵੇਂ ਬੀਜ ਦੇਵਾਂ ਅਗੇਤਾ, ਬੀਜ ਕੇ ਜਦ ਪਹਿਲਾਂ ਜਵੀ ਬੀਜ ਦੂੰਗਾ ਜੇ ਬੀਜਣੀ ਹੋਈ, ਨਹੀਂ ਸੰਨ ਮੈਂ ਵਿੱਚ ਗੰਨਾ ਬੀਜ ਦੇਣਾ ਹੈ ਬਸ। ਜਦ ਟਾਈਮ ਆਉਣਾ ਬੂਟੇ ਲਾ ਦੇਣੇ ਅਗੇਤੇ, ਪਾਣੀ ਲੱਗੀ ਜਾਊਗਾ ਬੂਟਿਆਂ ਨੂੰ, ਗੰਨਾ ਵਧੀਆ ਜੰਮ ਆਊਗਾ ਜਦ ਤੱਕ।
ਬਸ ਪਹਿਲਾਂ ਲਾਈਨਾਂ ਮਿਣ ਲੈਣੀ ਆਪਾਂ ਨੇ, ਲਾਈਨਾਂ ਮਿਣ ਕੇ ਫੇਰ ਸਿਆੜ ਕੱਢੀ।
ਹਾਂ, ਮਿਣ ਕੇ ਜਦੇ ਬਸ ਨਾਲ ਦੀ ਨਾਲ ਰੇਹ ਪਾ ਦੇਣਾ ਜੀਰੀ ਵੱਢ ਕੇ ਜਦੇ ਬਸ।
ਸਿਆੜ ਵੀ ਕੋਈ ਸਿਆੜ ਵਿੰਗਾ ਟੇਢਾ ਕਰਨਾ ਪੈ ਗਿਆ ਇੱਕ ਅੱਧਾ ਕਰ ਲਈ, ਕੋਈ ਚੱਕਰ ਨਹੀਂ। ਵੀ ਜਿਹੜਾ ਪਾਣੀ ਸਹੀ ਆ ਜਾਵੇ, ਉਹਨੂੰ ਸਿਸਟਮ ਉਹਦਾ ਸਹੀ ਹੋ ਜਾਵੇ।
ਕਰੂੰਗੇ ਹੁਣ ਉਹ ਹਿਸਾਬ ਨਾਲ ਵੱਡਾਉਂਗੇ।
ਹਾਂ, ਕਿਤੇ ਐ ਨਾ ਹੋਵੇ ਖੇਤ ਵਿੰਗਾ ਹੋਵੇ, ਸਿਆੜ ਤੇਰੇ ਵਿੰਗੇ ਹੋ ਜਾਵੇ, ਇਹ ਵੀ ਬਹੁਤ ਪੰਗਾ।
ਨਾ ਨਾ, ਗੰਨਾ ਦੇਖੀ ਫਿਰ ਆਪਾਂ ਕਿਹਾ ਜਿਹਾ ਕੱਢਣਾ, ਰੱਬ ਸੁੱਖ ਰੱਖੇ।
ਨਾ ਤੇਰੀ ਰੀਸ ਨਹੀਂ ਹੋਣੀ ਹੈਗੀ ਹੈ ਦਿੱਲੀ।
ਗੰਨਾ ਦਾ ਰੇਹ ਪਾਣੀ ਨਾ ਕੱਢਣਾ, ਹੁਣ ਤਾਂ ਜਾਣਾ ਹੀ ਚੰਗਾ ਏ।
ਚੱਲ ਫੇਰ ਚੱਲੀਏ ਘਰ ਨੂੰ ਹੁਣ। ਚਲੋ ਠੀਕ ਹੈ ਜੀ ਫਿਰ।
ਠੀਕ ਹੈ ਜੀ ਬਾਈ, ਕੱਲ੍ਹ ਨੂੰ ਹੁਣ ਲਿਆਉਂਦੇ ਗੰਨੇ ਦਾ ਸਮਾਨ ਚੱਕ ਕੇ,
ਹੁਣ ਮੇਰੇ ਬਣਾ ਕੇ ਪਾਈਏ। ਆ ਦੇਖ, ਦਿੱਲੀ ਦਾ ਔਖਾ ਹੀ ਹੈ।
ਵੀਡੀਓ ਬਣਾਤੇ ਹੁਣ ਪਾ ਦਈਏ ਹੈਂ।
ਚੱਲ ਚੱਲੀਏ ਅੱਗੇ ਛੇਤੀ।
ਮੇਰਾ।